ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਪਿਛਲੇ ਦਿਨਾਂ ਤੋਂ ਨਾ ਇੱਕ ਲਗਾਤਾਰ ਮਸਲਾ ਜਿਹਾ ਭਖਿਆ ਹੋਇਆ, ਬਹੁਤ ਹੀ ਜ਼ਿਆਦਾ ਭਖਿਆ ਹੋਇਆ, ਭਖਿਆ ਹੋਇਆ ਸੀਗਾ ਲਫ਼ਜ਼ ਹੁਣ ਹੋ ਗਿਆ, ਕਿਉਂਕਿ ਉਹਦਾ ਹੁਣ ਨਿਪਟਾਰਾ ਜਿਹਾ ਹੋ ਗਿਆ। ਪਰ ਉਹਦਾ ਨਿਪਟਾਰਾ ਬੇਸ਼ੱਕ ਹੋ ਗਿਆ ਹੈਗਾ, ਪਰ ਹੱਲੇ ਉਸ ਮਸਲੇ ਦੀ ਧੂੜ ਸੋਸ਼ਲ ਮੀਡੀਆ ਦੇ ਉੱਪਰ ਉੱਡਦੀ ਹੀ ਰਹਿਣੀ ਹੈ। ਹੱਲੇ ਉਹਨੂੰ ਜਰਾ ਕੁ ਥੱਲੇ ਆਉਣ ਨੂੰ ਥੋੜ੍ਹਾ ਜਿਹਾ ਸਮਾਂ ਲੱਗਣਾ ਹੈਗਾ, ਕਿਉਂਕਿ ਉਹ ਜਿਹੜਾ ਮਸਲਾ ਹੈਗਾ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ। ਮੈਂ ਜ਼ਿਆਦਾ ਉਸ ਪਾਸੇ ਨੂੰ ਨਹੀਂ ਜਾਣਾ ਹੈਗਾ, ਮੈਂ ਜ਼ਿਆਦਾ ਵਿਸਥਾਰ ਦੇ ਵਿੱਚ ਨਹੀਂ ਜਾਣਾ, ਕਿਉਂਕਿ ਬਹੁਤ ਸਾਰੇ ਸੱਜਣਾਂ ਨੂੰ ਪਤਾ ਹੀ ਹੈਗਾ ਮਸਲਾ ਹੈ ਕੀ ਹੈ। ਉੱਪਲ ਫਾਰਮ ਵਾਲੀ ਕੁੜੀ ਜਾਂ tractor ਵਾਲੀ ਕੁੜੀ ਦੇ ਨਾਮ ਨਾਲ ਮਸ਼ਹੂਰ ਹੋਈ ਇੱਕ ਕੁੜੀ, ਜਿਹੜੀ ਕਿ ਜਲੰਧਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ, ਔਰ ਇੱਕ ਮੁੰਡਾ ਜਿਹਦੇ ਨਾਲ ਉਹਦੀ ਮੰਗਣੀ ਹੁੰਦੀ ਹੈ, ਕੱਲ੍ਹ ਨੂੰ ਵਿਆਹ ਹੋਣਾ ਸੀਗਾ, ਔਰ ਉਸ ਤੋਂ ਬਾਅਦ ਪਹਿਲਾਂ ਹੀ ਉਹਨਾਂ ਦੇ ਆਪਸ ਵਿੱਚ ਮੇਲ ਜੋਲ ਦੀ ਵਜ੍ਹਾ ਕਰਕੇ ਕੋਈ ਉਹਨਾਂ ਦੇ ਆਪਸੀ ਸੰਬੰਧਾਂ ਦਾ ਕੋਈ ਰੌਲਾ ਜਿਹਾ ਪੈ ਗਿਆ, ਵੀਡੀਓ ਲੀਕ ਹੋ ਜਾਂਦੀ ਹੈ। ਕੁੜੀ ਨੇ ਮੁੰਡੇ ਦੇ ਉੱਪਰ ਦੋਸ਼ ਲਾਉਣੇ ਸ਼ੁਰੂ ਕਰ ਦਿੱਤੇ ਔਰ ਮੁੰਡੇ ਨੇ ਉਸ ਤੋਂ ਬਾਅਦ ਆਪਣੀਆਂ ਸਫਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਇੱਦਾਂ ਕਰਕੇ ਸਾਰਾ ਮਾਮਲਾ ਸੀਗਾ। ਜਿਨ੍ਹਾਂ ਨੂੰ ਤੇ ਇਸ ਮਾਮਲੇ ਬਾਰੇ ਜਾਣਕਾਰੀ ਹੈਗੀ ਆ, ਵਾਹ ਭਲੀ, ਜਿਨ੍ਹਾਂ ਨੂੰ ਨਹੀਂ ਜਾਣਕਾਰੀ ਹੈਗੀ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਮੈਂ ਜਿੰਨਾ ਕੁ ਤੁਹਾਨੂੰ ਦੱਸ ਦਿੱਤਾ ਬਸ ਇੰਨਾ ਕੁ ਹੀ ਸਮਝਿਓ ਤੁਸੀਂ, ਇਹ ਤੋਂ ਜ਼ਿਆਦਾ ਵਿਸਥਾਰ ਵਿੱਚ ਸਮਝਣ ਦੀ ਜ਼ਰੂਰਤ ਹੈ ਵੀ ਨਹੀਂ ਹੈ, ਕਿਉਂਕਿ ਮੈਂ ਉਹਨਾਂ ਦੇ ਮਾਮਲੇ ਦੇ ਸੰਬੰਧ 'ਚ ਜ਼ਿਆਦਾ ਗੱਲ ਨਹੀਂ ਕਰਨੀ ਹੈਗੀ। ਮੈਂ ਗੱਲ ਕੁਝ ਹੋਰ ਕਰਨ ਵਾਸਤੇ ਦਰਸ਼ਕੋ ਤੁਹਾਡੇ ਰੂਬਰੂ ਹੋਇਆ। ਦਰਅਸਲ ਪੰਜਾਬ ਦੀ ਪਾਵਨ ਪਵਿੱਤਰ ਧਰਤੀ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਗੁਰਾਂ ਦੇ ਨਾਂ ਦੇ ਉੱਪਰ ਜੀਉਣ ਵਾਲਾ ਪੰਜਾਬ, ਇਸ ਪੰਜਾਬ ਦੀ ਧਰਤੀ ਦੇ ਉੱਪਰ ਇੱਥੋਂ ਦੀ ਫਿਜ਼ਾ ਦੇ ਵਿੱਚ ਇਸ ਕਿਸਮ ਦੇ ਮਸਲੇ ਗੂੰਜਣ ਜਾਂ ਇਸ ਕਿਸਮ ਦੇ ਮਸਲਿਆਂ ਦੀ ਧੂੜ ਉੱਡੇ ਚੰਗਾ ਨਹੀਂ ਲੱਗਦਾ ਹੈਗਾ। ਬਸ ਸਭ ਤੋਂ ਵੱਡੀ ਗੱਲ ਇਹ ਹੈ, ਇਹ ਸਾਰਾ ਕੁਝ ਹੋਣ ਕਿਉਂ ਲੱਗ ਪਿਆ, ਕਿਉਂ ਹੋਇਆ, ਔਰ ਇਹ ਸਾਰੇ ਕਾਸੇ ਦੀ ਰੋਕਥਾਮ ਕਿੱਦਾਂ ਕੀਤੀ ਜਾ ਸਕਦੀ ਹੈ, ਕੀ ਕਰਨੀ ਚਾਹੀਦੀ ਹੈ ਜਾਂ ਨਹੀਂ। ਇਸ ਤੋਂ ਇਲਾਵਾ ਇੱਕ ਦੋ ਗੱਲਾਂ ਹੋਰ ਹੈਗੀਆਂ ਨੇ, ਉਹ ਕਰਨ ਵਾਸਤੇ ਮੈਂ ਤੁਹਾਡੇ ਰੂਬਰੂ ਹੋਇਆ। ਹੁਣ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਉਹ ਇਹ ਹੈ ਕਿ ਉਸ ਕੁੜੀ ਦਾ ਮੁੰਡੇ ਵਾਲਿਆਂ ਦੇ ਪਰਿਵਾਰ ਦੇ ਨਾਲ ਕੁੜੀ ਵਾਲਿਆਂ ਦੇ ਪਰਿਵਾਰ ਦਾ ਆਪਸ ਵਿੱਚ ਸਮਝੌਤਾ ਹੋ ਗਿਆ ਹੈਗਾ। ਉਹਨਾਂ ਦਾ ਜਿਹੜਾ ਮਸਲਾ ਸੀਗਾ ਉਹ ਹੁਣ ਖਤਮ ਹੋ ਚੁੱਕਾ ਹੈ। ਔਰ ਜਿਹੜੀ ਖਾਸ ਗੱਲ ਆ ਨਾ, ਤੁਸੀਂ ਦੇਖਿਆ, ਮੈਂ ਵੀ ਵੇਖਿਆ, ਔਰ ਉਸ ਕੁੜੀ ਨੇ ਓਨੀ ਤਾਂ ਆਪਣੇ ਖੇਤਾਂ ਦੇ ਵਿੱਚ ਧੂੜ ਨਹੀਂ ਉਡਾਈ ਹੋਣੀ ਟਰੈਕਟਰ ਦੇ ਨਾਲ, ਜਿੰਨੀ ਧੂੜ ਇਹ ਸਾਰੇ ਮਸਲੇ ਦੀ ਸਾਡੇ ਲੋਕਾਂ ਨੇ ਫੇਸਬੁੱਕ ਦੇ ਉੱਪਰ ਉਡਾਈ ਹੈ। ਔਰ ਉਹ ਜਿਹੜੀ ਧੂੜ ਉਡਾਈ ਉਹਨੂੰ ਹੱਲੇ ਕਿਉਂਕਿ ਸਮਝੌਤਾ ਹੋ ਚੁੱਕਾ, ਉਹਨੂੰ ਥੋੜ੍ਹਾ ਜਿਹਾ ਥੱਲੇ ਆਉਣ ਨੂੰ ਟਾਈਮ ਲੱਗਣਾ। ਔਰ ਜਿਹੜੀ ਇਸ ਦੌਰਾਨ ਸਭ ਤੋਂ ਜ਼ਿਆਦਾ ਦੁਖਦਾਈ ਗੱਲ ਰਹੀ ਹੈ, ਜਿਹਨੇ ਸਾਡੇ ਇਖਲਾਕ ਨੂੰ ਢਾਹ ਲਾਈ ਹੈ, ਜਿਹਨੇ ਸਾਡੇ ਬਹੁਤ ਸਾਰੇ ਲੋਕਾਂ ਦੀ ਸੋਚ ਨੂੰ ਉਜਾਗਰ ਕੀਤਾ ਵੀ ਅੰਦਰ ਚੱਲਦਾ ਕੀ ਪਿਆ ਆ। ਬਹੁਤ ਸਾਰੇ ਲੋਕਾਂ ਨੇ ਇੱਕ ਦੂਜੇ ਦੇ ਕੋਲੋਂ ਵੀਡੀਓਜ਼ ਮੰਗੀਆਂ ਨੇ ਕਿ ਜਿਹੜੀ ਵੀਡੀਓ ਲੀਕ ਹੋਈ ਹੈ ਜੀ ਉਹ ਸਾਨੂੰ ਭੇਜੋ ਜੀ। ਇੱਕ ਦੂਜੇ ਨੂੰ ਕੋਈ ਕਹਿ ਰਿਹਾ ਸੀਗਾ ਕੋਈ, ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਜਾ ਕੇ ਕਮੈਂਟ ਪੜ੍ਹੋ ਲੋਕਾਂ ਦੇ, ਬਹੁਤ ਸਾਰੇ ਲੋਕ ਇੱਦਾਂ ਡਿਮਾਂਡ ਕਰਦੇ ਆ ਇੱਕ ਦੂਜੇ ਦੇ ਕੋਲੋਂ ਕਿ ਅਸੀਂ ਵੀ ਉਹ ਵੀਡੀਓ ਦੇਖਣੀ ਚਾਹੁੰਦੇ ਹਾਂ। ਭਲਾ ਦੱਸੋ ਜੀ ਕੀ ਦੇਖਣਾ ਚਾਹੁੰਦੇ ਆ ਉਸ ਵੀਡੀਓ ਦਾ? ਉਸ ਕੁੜੀ ਦੇ ਉਸ ਮੁੰਡੇ ਦੇ ਨਾਲ ਜੇ ਵਿਆਹ ਹੋਣਾ ਸੀਗਾ ਜਾਂ ਉਹਨਾਂ ਦਾ ਰਿਸ਼ਤਾ ਹੋਣਾ ਸੀਗਾ, ਉਸ ਤੋਂ ਪਹਿਲਾਂ ਇੱਕ ਦੂਜੇ ਨੂੰ ਉਹ ਮਿਲਦੇ ਆ, ਕੋਈ ਅਸ਼ਲੀਲ ਵੀਡੀਓ ਆ ਜਾਂ ਜੋ ਵੀ ਹੈਗਾ, ਉਹਨਾਂ ਨੇ ਇੱਕ ਦੂਜੇ ਦੇ ਨਾਲ ਸੰਬੰਧ ਜੋ ਵੀ ਹੈਗਾ ਆ। ਮੈਂ ਹੁਣ ਕੁਝ ਖਾਸ ਗੱਲਾਂ ਕਰਨ ਵਾਸਤੇ ਆਪ ਜੀ ਦੇ ਰੂਬਰੂ ਹੋਇਆ।
ਗੱਲ ਇਹ ਹੈਗੀ ਆ ਕਿ ਪੰਜਾਬ ਦੀ ਇਹ ਪਾਵਨ ਪਵਿੱਤਰ ਧਰਤੀ, ਜੇ ਇਸ ਧਰਤੀ ਦੇ ਉੱਪਰ ਕਦੀ ਖਾਲਸੇ ਦੇ ਆਪਦੇ ਰਾਜ ਭਾਗ ਰਹੇ ਹੋਣ, ਜਿਸ ਧਰਤੀ ਦੇ ਉੱਪਰ ਆਪਾਂ ਕਹਿੰਦੇ ਹਾਂ ਕਿ ਸਾਡਾ ਸ਼ਾਨਾ ਮੱਤਾ ਅਤੇ ਅਮੀਰ ਸੱਭਿਆਚਾਰ, ਜਿਸ ਧਰਤੀ ਦੇ ਉੱਪਰ ਕਹਿੰਦੇ ਹਾਂ ਕਿ ਸਾਡੇ ਪੁਰਖਿਆਂ ਨੇ ਆਪਦੇ ਲਹੂ ਦੇ ਨਾਲ ਇੱਕ ਇਤਿਹਾਸ ਸਿਰਜਿਆ ਹੋਇਆ ਜਿਹੜਾ ਕਿ ਸ਼ਾਨਾ ਮੱਤਾ ਹੈ ਔਰ ਲਾਸਾਨੀ ਸ਼ਹਾਦਤਾਂ ਪ੍ਰਾਪਤ ਕੀਤੀਆਂ ਨੇ। ਸਾਡੇ ਰਹਿਬਰਾਂ ਨੇ ਇੱਥੇ ਵੱਡੀਆਂ ਤੇ ਮਹਾਨ ਕੁਰਬਾਨੀਆਂ ਕੀਤੀਆਂ ਔਰ ਰਹਿਬਰਾਂ ਵੱਲੋਂ ਪਾਏ ਹੋਏ ਉਸ ਮਾਰਗ ਦੇ ਉੱਪਰ ਚੱਲਦਿਆਂ ਹੋਇਆਂ ਅੱਜ ਤੱਕ ਸਮੇਂ ਦੀਆਂ ਜ਼ਾਲਮ ਹਕੂਮਤਾਂ ਦੇ ਨਾਲ ਟਕਰਾਉਂਦੇ ਆ ਰਹੇ ਨੇ ਇੱਥੋਂ ਦੇ ਗੱਭਰੂ ਜਵਾਨ। ਪੰਜਾਬ ਦੀ ਇਹ ਮਿੱਟੀ, ਇਸ ਮਿੱਟੀ ਨੇ ਪਤਾ ਨਹੀਂ ਕਿੰਨੇ ਕੁ ਆਪਣੇ ਹੀ ਜਿਹੜੇ ਨੌਜਵਾਨ ਹੈਗੇ ਨੇ, ਆਪਣੇ ਹੀ ਧਰਤੀ ਦੇ ਜਾਏ, ਉਹਨਾਂ ਦਾ ਲਹੂ ਪੀਤਾ ਹੋਇਆ ਇਸ ਮਿੱਟੀ ਨੇ। ਜਾਂ ਇਸ ਗੱਲ ਨੂੰ ਐਂ ਕਹਿ ਲਓ ਕਿ ਇਸ ਧਰਤੀ ਨੂੰ, ਪਾਵਨ ਪਵਿੱਤਰ ਧਰਤੀ ਨੂੰ ਆਪਣੇ ਪਾਵਨ ਪਵਿੱਤਰ ਲਹੂ ਦੇ ਨਾਲ ਸਿੰਜਿਆ ਸਿੰਜਿਆ ਹੋਇਆ ਇੱਥੋਂ ਦੇ ਗੱਭਰੂਆਂ ਸੂਰਬੀਰ ਬਹਾਦਰ ਯੋਧਿਆਂ ਨੇ। ਜਾਂ ਇਸ ਗੱਲ ਨੂੰ ਐਂ ਕਹਿ ਲਓ ਕਿ ਜਾਂ ਇਸ ਗੱਲ ਨੂੰ ਐਂ ਕਹਿ ਲਓ ਕਿ ਇਸ ਮਿੱਟੀ ਨੂੰ ਸਾਡੇ ਆਪਣੇ ਪੰਜਾਬ ਦੇ ਸੂਰਬੀਰ ਬਹਾਦਰ ਯੋਧਿਆਂ ਨੇ ਆਪਣੇ ਪਾਵਨ ਪਵਿੱਤਰ ਲਹੂ ਦੇ ਨਾਲ ਸਿੰਜਿਆ ਹੋਇਆ। ਕਿਉਂ? ਆਪਣੀ ਸ਼ਾਨ, ਆਨ ਅਤੇ ਈਮਾਨ ਦੀ ਖਾਤਰ, ਅਣਖ ਗੈਰਤ ਦੀ ਖਾਤਰ ਵੀ ਸਾਡੇ ਸਾਡਾ ਉਹ ਸਾਰਾ ਕੁਝ ਬਰਕਰਾਰ ਰਹਿਣਾ ਚਾਹੀਦਾ, ਸਾਡੀ ਇੱਜ਼ਤ ਆਬਰੂ ਬਰਕਰਾਰ ਰਹਿਣੀ ਚਾਹੀਦੀ ਹੈ। ਇਸ ਕਰਕੇ ਆਪਦਾ ਲਹੂ ਇੱਥੇ ਬਹਾਇਆ ਉਹਨਾਂ ਸੂਰਬੀਰ ਬਹਾਦਰ ਯੋਧਿਆਂ ਨੇ। ਪਰ ਜਿਹੜੀ ਇਹ ਘਟਨਾ ਆ ਨਾ, ਮੈਂ ਉਸ ਘਟਨਾ ਦੇ ਵਾਲੇ ਪਾਸੇ ਨੂੰ ਬਹੁਤਾ ਜ਼ਿਆਦਾ ਨਹੀਂ, ਮੈਂ ਉਹ ਦੱਸ ਹਟਿਆ ਦੋ ਕੁ ਲਾਈਨਾਂ ਵਿੱਚ, ਬਸ ਇੰਨੀ ਕੁ ਹੈ। ਇਸ ਕਿਸਮ ਦੀਆਂ ਘਟਨਾਵਾਂ ਇਸ ਧਰਤੀ ਦੇ ਉੱਪਰ ਵਾਪਰਨ ਤਾਂ ਬਹੁਤ ਹੀ ਜ਼ਿਆਦਾ ਦੁਖਦਾਈ ਗੱਲ ਹੈ। ਆਪਾਂ ਜਦੋਂ ਨਾ ਸਿੱਖ ਰਹਿਤ ਮਰਿਆਦਾ ਪੜ੍ਹਦੇ ਹਾਂ, ਦੇਖੋ ਪਿੱਛੇ ਬਹੁਤ ਕੁਝ ਵਾਪਰਦਾ, ਬਹੁਤ ਕੁਝ ਹੁੰਦਾ। ਤੁਸੀਂ ਆਪਦੀ ਜ਼ਿੰਦਗੀ ਵੱਲ ਝਾਤ ਮਾਰ ਕੇ ਵੇਖ ਲਓ, ਆਪਾਂ ਸਾਰੇ ਜਣੇ ਆਪਾਂ ਉਸ ਕੈਟਾਗਰੀ ਵਿੱਚ ਆਉਂਦੇ ਹਾਂ। ਆਪਾਂ ਜਦੋਂ ਪਿੱਛੇ ਝਾਤ ਮਾਰ ਕੇ ਵੇਖੀਏ, ਸਾਡੇ ਕੋਲੋਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਕਈ ਵਾਰ ਗਲਤੀਆਂ ਹੋਈਆਂ ਹੁੰਦੀਆਂ ਨੇ ਔਰ ਉਹ ਜਿਹੜੀਆਂ ਗਲਤੀਆਂ ਹੁੰਦੀਆਂ ਨੇ, ਅਗਾਂਹ ਤੋਂ ਉਹਨਾਂ ਗਲਤੀਆਂ ਨੂੰ ਮਹਿਸੂਸ ਕਰਕੇ ਤੇ ਅਗਾਂਹ ਤੋਂ ਸਬਕ ਲੈਣਾ ਹੁੰਦਾ। ਮੇਨ ਤੇ ਸਭ ਤੋਂ ਵੱਡੀ ਗੱਲ ਇਹ ਹੈ, ਅੱਗੋਂ ਤੋਂ ਸਬਕ ਲੈਣਾ ਹੁੰਦਾ। ਅਸੀਂ ਨਾ ਪੰਜਾਬ ਦੀ ਧਰਤੀ ਦੇ ਉੱਪਰ ਇੱਕ ਸਿੱਖ ਜਾਂ ਸਿੱਖ ਪਰਿਵਾਰ, ਕਿਉਂਕਿ ਉਹ ਕੁੜੀ ਵੀ ਤੇ ਮੁੰਡਾ ਵੀ ਦੋਨੋਂ ਹੀ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਹੈਗੇ ਆ ਔਰ ਸਾਡੀ ਸਿੱਖ ਰਹਿਤ ਮਰਿਆਦਾ ਆ, ਸਾਡੀ ਇੱਕ ਮਰਿਆਦਾ ਆ ਖਾਲਸੇ ਦੀ, ਸਿੱਖਾਂ ਦੀ। ਉਸ ਮਰਿਆਦਾ ਦੇ ਮੁਤਾਬਕ ਆਪਾਂ ਆਪਣੀ ਜ਼ਿੰਦਗੀ ਨੂੰ ਜਿਊਣ ਦਾ ਜਿਊਣ ਦੀ ਕੋਸ਼ਿਸ਼ ਕਰਨੀ ਹੁੰਦੀ ਹੈ ਔਰ ਕਰਦੇ ਨੇ ਇੱਥੇ ਸਿੱਖ ਪਰਿਵਾਰ। ਮੈਂ ਦੱਸ ਰਿਹਾ ਪਹਿਲਾਂ ਕਿ ਇੰਨੀ ਜ਼ਿਆਦਾ ਕੋਸ਼ਿਸ਼ ਕਰਦੇ ਆ, ਕਈ ਤੇ ਉਹ ਆਪਣੇ ਆਪ ਨੂੰ ਕੁਰਬਾਨ ਤੱਕ ਵੀ ਕਰ ਜਾਂਦੇ ਆ। ਪਤਾ ਨਹੀਂ ਕਿੰਨੇ ਕੁ ਪਰਿਵਾਰ ਇੱਥੇ ਅੱਜ ਵੀ ਤੁਸੀਂ ਉਹਨਾਂ ਦੇ ਕੋਲ ਜਾ ਕੇ ਉਹਨਾਂ ਦੇ ਮੰਜਿਆਂ ਦੇ ਉੱਪਰ ਬਹਿ ਕੇ ਵੇਖੋ। ਪਰ ਜਿਹੜੀ ਸਾਡੀ ਤਰਾਸਦੀ ਹੈ ਨਾ, ਇੱਕ ਸਿੱਖ ਰਹਿਤ ਮਰਿਆਦਾ ਆ ਜੀ, ਛੋਟੀ ਜਿਹੀ ਇੰਨੀ ਕੁ ਬਰੀਕ ਜਿਹੀ ਕਿਤਾਬ ਆ ਜੀ, ਅਸੀਂ ਕਦੀ ਉਹਨੂੰ ਲੈ ਕੇ ਸਾਡੇ ਚੋਂ ਬਹੁਤਿਆਂ ਨੇ ਪੜ੍ਹਿਆ ਨਹੀਂ ਹੈਗਾ। ਉਹਦੇ ਵਿੱਚ ਚਾਰ ਅਹਿਮ ਸੰਸਕਾਰ ਨੇ, ਚਾਰ ਘੱਟੋ ਘੱਟ। ਜਦੋਂ ਪਰਿਵਾਰ ਦੇ ਵਿੱਚ ਕਿਸੇ ਬੱਚੇ ਦਾ ਜਨਮ ਹੁੰਦਾ, ਉਹਨੂੰ ਕਹਿੰਦੇ ਆ ਜਨਮ ਸੰਸਕਾਰ। ਬੱਚੇ ਦੇ ਜਨਮ ਹੋਣ ਦੇ ਉੱਪਰ ਉਸ ਵੇਲੇ ਕਿਹੜੇ ਕਿਹੜੇ ਰਸਮੋ ਰਿਵਾਜ ਕਿਸ ਤਰੀਕੇ ਦੇ ਨਾਲ ਕਰਨੇ ਹੁੰਦੇ ਨੇ ਇੱਕ ਸਿੱਖ ਨੇ, ਇੱਕ ਸਿੱਖ ਪਰਿਵਾਰ ਨੇ, ਉਹਦੇ ਵਿੱਚ ਉਹ ਸਾਰਾ ਕੁਝ ਲਿਖਿਆ ਹੋਇਆ। ਪਰ ਅਸੀਂ ਉਸ ਪਾਸੇ ਨੂੰ ਤਾਂ ਜਾਣਾ ਨਹੀਂ ਹੈ। ਅਸੀਂ ਪੰਡਤਾਂ ਦੇ ਕੋਲ ਜਾਣਾ, ਅਸੀਂ ਬਾਹਮਣਾਂ ਦੇ ਕੋਲ ਜਾਣਾ, ਜਾਂ ਫਿਰ ਆਂਢਣ ਗੁਆਂਢਣ, ਜਾਂ ਫਿਰ ਸਾਡੀ ਕੋਈ ਹੋਰ ਰਿਸ਼ਤੇਦਾਰ।
ਜਿਹਦਾ ਅਸੀਂ ਪ੍ਰਭਾਵ ਕਬੂਲਦੇ ਹਾਂ, ਉਹਨੇ ਸਾਨੂੰ ਦੱਸਣਾ ਵੀ ਇਸ ਵੇਲੇ ਆਹ ਕਰਨਾ ਹੁੰਦਾ, ਇੱਥੇ ਧਾਗਾ ਬੰਨ੍ਹ ਦਿਓ, ਇੱਥੇ ਆਹ ਕਰ ਦਿਓ, ਅਸੀਂ ਆਹ ਸਾਰਾ ਕੁਝ ਕਰਦੇ ਹਾਂ। ਪਰ ਸਾਡਾ ਧਿਆਨ ਤੇ ਹੋਣਾ ਚਾਹੀਦਾ ਸੀਗਾ ਉਸ ਪਾਸੇ ਨੂੰ, ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਸਾਨੂੰ ਕੀ ਕਰਨਾ ਚਾਹੀਦਾ। ਅਗਲਾ ਸੰਸਕਾਰ ਹੈਗਾ ਜੀ ਅੰਮ੍ਰਿਤ ਸੰਸਕਾਰ। ਜਦੋਂ ਬੱਚਾ ਸੁਰਤ ਸਾਂਭਣ ਜੋਗਾ ਹੋ ਗਿਆ, ਸਰੀਰ ਕਰਕੇ ਤੇ ਮਨ ਕਰਕੇ ਥੋੜ੍ਹਾ ਜਿਹਾ ਕਾਇਮ ਜਿਹਾ ਹੋ ਗਿਆ, ਤੇ ਉਸ ਵੇਲੇ ਫਿਰ ਅੰਮ੍ਰਿਤ ਸੰਚਾਰ ਹੁੰਦਾ। ਬੱਚੇ ਨੇ ਖੰਡੇ ਬਾਟੇ ਕੀ ਪੌਲ ਛਕ ਕੇ ਗੁਰੂ ਵਾਲਾ ਬਣਨਾ ਹੁੰਦਾ। ਉਹਦੇ ਸੰਬੰਧ ਵਿੱਚ ਵੀ ਉੱਥੇ ਸਾਰਾ ਕੁਝ ਲਿਖਿਆ ਹੋਇਆ, ਖੰਡੇ ਬਾਟੇ ਕੀ ਪੌਹਲ ਕਿਵੇਂ ਛਕਾਈ ਜਾਂਦੀ ਹੈ ਔਰ ਕਿਵੇਂ ਉਹ ਅੰਮ੍ਰਿਤ ਸੰਸਕਾਰ ਦਾ ਤਰੀਕਾ ਹੈਗਾ। ਅਗਲੀ ਜਿਹੜੀ ਗੱਲ ਆ, ਜਿਸ ਵਿਸ਼ੇ ਨਾਲ ਆਪਾਂ ਸੰਬੰਧਿਤ ਗੱਲ ਕਰਨ ਡਏ ਆ, ਆਨੰਦ ਸੰਸਕਾਰ। ਜਦੋਂ ਬੱਚੇ ਅਤੇ ਬੱਚੀ ਦਾ ਆਨੰਦ ਕਾਰਜ ਹੋਣਾ, ਉਹ ਕਿਹੜੇ ਤਰੀਕੇ ਦੇ ਨਾਲ ਹੋਣਾ, ਕਿਹਦਾ ਆਨੰਦ ਕਾਰਜ ਕਿਹਦੇ ਨਾਲ ਹੋਣਾ, ਕਿਵੇਂ ਹੋਣਾ, ਉਹ ਸਾਰੀ ਪ੍ਰਕਿਰਿਆ ਉਹਦੇ ਵਿੱਚ A to Z ਪੂਰੀ ਦੀ ਪੂਰੀ ਹੂਬਹੂ ਲਿਖੀ ਹੋਈ ਹੈ ਸਾਰੀ। ਪਰ ਆਪਾਂ ਉਧਰਲੇ ਪਾਸੇ ਨੂੰ ਫਿਰ ਵੀ ਨਹੀਂ ਜਾਣਾ, ਅਸੀਂ ਸਿਆਣਿਆਂ ਨੂੰ ਪੁੱਛਣਾ। ਸਿਆਣੇ ਕਿਹੜੇ ਭਲਾ? ਅਖੌਤੀ ਸਿਆਣੇ। ਪਰ ਅਸੀਂ ਸਿਆਣਿਆਂ ਨੂੰ ਪੁੱਛਣਾ, ਜਿਹੜੇ ਅਖੌਤੀ ਸਿਆਣੇ ਆ, ਜਿਹੜੇ ਜੋਤਸ਼ੀ ਆ, ਜਿਹੜੇ ਪੰਡਤ ਬਾਹਮਣ, ਅਸੀਂ ਉਹਨਾਂ ਨੂੰ ਜਾ ਜਾ ਕੇ ਪੁੱਛਣਾ। ਟੇਵਾ ਰਲਾਉਣਾ ਅਸੀਂ, ਆਹ ਕਰਨਾ, ਉਹ ਕਰਨਾ, ਮੰਗਲੀਕ ਹੈ ਮੁੰਡਾ, ਇਹ ਹੈ, ਉਹ ਹੈ, ਅਸੀਂ ਉਹ ਸਾਰਾ ਕੁਝ ਕਰਨਾ। ਚਾਹੀਦਾ ਤਾਂ ਕੁਝ ਹੋਰ ਸੀਗਾ, ਮਿਲਾਉਣਾ ਕੁਝ ਹੋਰ ਸੀਗਾ, ਪਰ ਆਪਾਂ ਉਧਰਲੇ ਪਾਸੇ ਨੂੰ ਤੁਰੇ ਨਹੀਂ। ਔਰ ਉਸ ਤੋਂ ਬਾਅਦ ਇੱਕ ਹੈਗਾ ਜੀ ਲਾਸਟ ਵਾਲਾ ਮ੍ਰਿਤਕ ਸੰਸਕਾਰ। ਜਦੋਂ ਪ੍ਰਾਣੀ ਜਿਹੜਾ ਸੰਸਾਰ ਦੇ ਉੱਪਰ ਆਇਆ, ਉਹਦੀ ਮੌਤ ਹੁੰਦੀ ਹੈ, ਮੌਤ ਹੋਣ ਤੇ ਜਿਹੜੇ ਸੰਸਕਾਰ ਕਰਨੇ ਨੇ, ਕਿਵੇਂ ਸੰਸਕਾਰ ਕਰਨਾ, ਸਾਰਾ ਕੁਝ ਅੰਤਮ ਅਰਦਾਸ ਤੱਕ ਉਹਦੇ ਵਿੱਚ ਸਾਰਾ ਕੁਝ ਹੀ ਲਿਖਿਆ ਹੋਇਆ। ਪਰ ਆਪਾਂ ਉਧਰਲੇ ਪਾਸੇ ਨੂੰ ਜਾਣਾ ਨਹੀਂ। ਆਪਾਂ ਜਿਸ ਵਿਸ਼ੇ ਤੇ ਗੱਲ ਕਰਨ ਡਏ ਆ ਨਾ ਜੀ, ਆਨੰਦ ਸੰਸਕਾਰ। ਹੁਣ ਉਹ ਮੁੰਡਾ ਤੇ ਉਹ ਕੁੜੀ, ਉਹਨਾਂ ਦੋਨਾਂ ਦਾ ਵਿਆਹ ਹੋਣਾ ਸੀਗਾ। ਹੁਣ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਪੜ੍ਹ ਲਓ। ਅਸਲ ਦੇ ਵਿੱਚ ਜਿਹੜੀ ਗੱਲ ਆ ਨਾ ਜੀ, ਮੇਰੇ ਮਨ ਦੇ ਅੰਦਰ ਜੋ ਚੱਲਣ ਡਿਆ ਹੈਗਾ, ਅਸਲ 'ਚ ਸਾਡੇ ਨਾ ਹਾਲਾਤ ਬਹੁਤ ਹੀ ਜ਼ਿਆਦਾ ਬਦ ਨਾਲੋਂ ਬੱਤਰ ਹੋ ਗਏ। ਔਰ ਉਹਦੇ ਵਿੱਚ ਜਿੱਥੇ ਆਪਾਂ, ਮੈਂ ਵੀ ਇੱਥੇ ਬੈਠ ਕੇ ਕਈ ਵਾਰ ਆਪਾਂ ਸਾਰੇ ਦਾ ਸਾਰਾ ਦੋਸ਼, ਸਾਰੇ ਦਾ ਸਾਰਾ ਭਾਂਡਾ ਹਕੂਮਤਾਂ ਦੇ ਸਿਰ ਦੇ ਉੱਪਰ ਭੰਨਦੇ ਹਾਂ। ਔਰ ਮੈਂ ਕਈ ਵਾਰ ਇਹ ਗੱਲ ਕਰਦਾ ਹੈਗਾ ਬਈ ਸਾਰਾ ਕਸੂਰ ਉਹਨਾਂ ਦੇ ਸਿਰ ਦੇ ਉੱਪਰ ਭੰਨ ਕੇ ਸਾਡਾ ਗੁਜ਼ਾਰਾ ਥੋੜ੍ਹੀ ਹੋਣਾ ਭਲਾ। ਅਗਲੇ ਤੁਹਾਡਾ ਘਾਟਾ ਕਰਾਉਣ ਡਏ ਆ, ਅਗਲੇ ਤੁਹਾਡਾ ਸ਼ਾਨਾ ਮੱਤਾ ਇਤਿਹਾਸ ਮਲੀਆਮੇਟ ਕਰਨ ਡਏ ਆ, ਅਗਲੇ ਤੁਹਾਡਾ ਸ਼ਾਨਾ ਮੱਤਾ ਸੱਭਿਆਚਾਰ ਉਹਨੂੰ ਰੋਲਣ ਦੇ ਉੱਤੇ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਲੱਗੇ ਹੋਏ ਆ। ਜਦੋਂ ਅਗਲੇ ਲੱਗੇ ਹੀ ਹੋਏ ਆ ਤੇ ਤੁਹਾਨੂੰ ਪਤਾ ਲੱਗ ਗਿਆ, ਤੁਸੀਂ ਫਿਰ ਉਹਨਾਂ ਦਾ ਦੋਸ਼ ਕੱਢੀ ਚੱਲੋ। ਕੇਵਲ ਦੋਸ਼ ਕੱਢਣ ਦੇ ਨਾਲ ਕੰਮ ਨਹੀਂ ਸੂਤਰ ਆਉਣਾ ਹੈਗਾ ਵੀ ਮੇਰੇ ਵਿੱਚ ਕਮੀਆਂ ਆ ਜੀ, ਇਹ ਉਹਨਾਂ ਦਾ ਦੋਸ਼ ਆ ਜੀ, ਫਿਰ ਠੀਕ ਕਿਹਨੇ ਕਰਨਾ ਭਲਾ? ਘੱਟੋ ਘੱਟ ਜਿਹੜੇ ਲੋਕ ਜੱਦੋ ਜਹਿਦ ਕਰਦੇ ਆ, ਜਿਹੜੇ ਇੱਥੋਂ ਦੇ ਵਾਸੀ ਆ, ਜਿਹੜੇ ਲੋਕ ਚਾਹੁੰਦੇ ਆ ਭਈ ਆਪਾਂ ਜਿਹੜਾ ਸਾਡਾ ਅਮੀਰ ਸੱਭਿਆਚਾਰ ਆ, ਅਸੀਂ ਉਹਦੇ ਮੁਤਾਬਕ ਆਪਦੀ ਜ਼ਿੰਦਗੀ ਨੂੰ ਜਿਉਣਾ, ਅਸੀਂ ਆਪਣੇ ਘਾੜਤ ਉਵੇਂ ਦੀ ਘੜਨੀ ਹੈ। ਸੋ ਆਪ ਹੰਭਲਾ ਮਾਰਨਾ ਪਊਗਾ ਨਾ। ਜਿਹੜਾ ਕਸੂਰ ਘੱਟੋ ਘੱਟ ਆਪਣਾ ਹੈ, ਉਹਨੂੰ ਤਾਂ ਠੀਕ ਕੀਤਾ ਜਾ ਸਕਦਾ ਨਾ। ਅਸੀਂ ਇਹ ਗੱਲ ਕਹਿੰਦੇ ਹਾਂ ਔਰ ਮੰਨਦੇ ਵੀ ਹਾਂ, ਮੈਂ ਵੀ ਇਹ ਗੱਲ ਕਹਿੰਦਾ ਔਰ ਮੰਨਦਾ ਵੀ ਹਾਂ ਕਿ ਤੁਹਾਡੇ ਆਸੇ-ਪਾਸੇ ਇੱਕ ਇੱਦਾਂ ਦਾ ਇਨਵਾਇਰਮੈਂਟ, ਉਹਨਾਂ ਨੇ ਇੱਕ ਇੱਦਾਂ ਦਾ ਵਾਤਾਵਰਣ ਸਿਰਜ ਦਿੱਤਾ ਜਿਹਦੇ ਪ੍ਰਭਾਵ ਨੂੰ ਆਪਾਂ ਕਬੂਲ ਕਰ ਲਿਆ ਔਰ ਅਸੀਂ ਉਹਦੀ ਜਕੜ ਵਿੱਚ ਆ ਗਏ। ਔਰ ਜਿਹੜਾ ਨੈਰੇਟਿਵ ਉਹਨਾਂ ਨੇ ਸਿਰਜਿਆ, ਅਸੀਂ ਉਹਨੂੰ ਕਬੂਲ ਕਰ ਲਿਆ। ਜਿਹੜਾ ਸਾਡਾ ਸੱਭਿਆਚਾਰ ਸੀ, ਆਪਾਂ ਉਹਨੂੰ ਛੱਡ ਦਿੱਤਾ। ਆਨੰਦ ਸੰਸਕਾਰ ਦੇਖੋ ਕਿੰਨਾ ਪਾਵਨ ਪਵਿੱਤਰ ਸੰਸਕਾਰ ਵਾ, ਗੁਰੂ ਦੀ ਹਜ਼ੂਰੀ ਵਿੱਚ ਆਨੰਦ ਕਾਰਜ ਹੋਣੇ ਹੁੰਦੇ ਨੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਵੇ, ਉੱਥੇ ਲਿਖਿਆ ਹੋਇਆ ਸਿੱਖ ਰਹਿਤ ਮਰਿਆਦਾ ਦੇ ਵਿੱਚ ਬਾਕਾਇਦਾ, ਉੱਥੇ ਲੜਕੀ ਵਾਲਾ ਲੜਕੀ ਵਾਲੇ ਪਰਿਵਾਰ ਵਾਲੇ ਜਿਹੜੇ ਹੈਗੇ ਆ ਜਿੰਨੇ ਜੀ ਉਹਨਾਂ ਦੀ ਸਹਿਮਤੀ ਦੇ ਨਾਲ ਉਹ ਆਉਣ, ਓਨੀ ਬਰਾਤ ਲੈ ਕੇ ਲੜਕੇ ਵਾਲਾ ਨਿਸ਼ਚਿਤ ਦਿਨ ਜਿਹੜਾ ਵੀ ਦਿਨ ਨਿਯਤ ਕੀਤਾ ਹੋਵੇ ਉਦਣ ਜਾਵੇ ਔਰ ਉਸ ਦਿਨ ਉੱਥੇ ਆਨੰਦ ਪੜ੍ਹਿਆ ਜਾਵੇ, ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਦੀਵਾਨ ਸਜਣ। ਦੇਖੋ ਕਿੰਨਾ ਚੰਗਾ ਹੋਵੇ, ਗੁਰੂ ਦੀ ਹਜ਼ੂਰੀ ਵਿੱਚ ਆਨੰਦ ਕਾਰਜ ਹੋਵੇ, ਦੀਵਾਨ ਸਜਣ, ਉੱਥੇ ਕੀਰਤਨ ਹੋਵੇ ਗੁਰਬਾਣੀ ਦਾ, ਉੱਥੇ ਕਥਾ ਵਿਖਿਆਨ ਹੋਵੇ, ਉੱਥੇ ਲੈਕਚਰ ਹੋਣ, ਉੱਥੇ ਚਾਰ ਲਾਵਾਂ ਦਾ ਜਿਹੜਾ ਪਾਠ ਕੀਤਾ ਜਾਂਦਾ ਉਹਦੀ ਵਿਆਖਿਆ ਹੋਵੇ, ਬੱਚੇ ਅਤੇ ਬੱਚੀ ਨੂੰ ਦੱਸਿਆ ਜਾਵੇ। ਮੈਂ ਬੇਨਤੀ ਕਰਾਂ, ਇਹ ਜਿਹੜੀ ਦੱਸਣ ਤੇ ਦਸਾਉਣ ਵਾਲੀ ਗੱਲ ਆ ਨਾ, ਇਹ ਕੇਵਲ ਇਹ ਨਹੀਂ ਕਿ ਉੱਦਣ ਹੀ, ਉਸ ਤੋਂ ਪਹਿਲਾਂ ਆਪਾਂ ਪਹਿਲਾਂ ਗੱਲ ਕਰ ਹਟੇ ਹਾਂ ਜਨਮ ਸੰਸਕਾਰ, ਅੰਮ੍ਰਿਤ ਸੰਸਕਾਰ, ਉਸ ਤੋਂ ਪਹਿਲਾਂ ਇੱਕ ਸਿੱਖ ਦੇ ਵਾਸਤੇ ਜ਼ਰੂਰੀ ਹੈ ਕਿ ਉਹਨੇ ਵੱਧ ਤੋਂ ਵੱਧ ਆਪਣੇ ਵਿਰਸੇ ਨੂੰ ਜਾਣਨ ਦੇ ਯਤਨ ਉਪਰਾਲੇ ਕਰਨੇ ਹੁੰਦੇ ਆ। ਉਹਨੇ ਲਗਾਤਾਰ ਗੁਰੂ ਘਰ ਕੀ ਗੁਰੂ ਘਰ ਸਿੱਖੀ ਦੇ ਸਕੂਲ ਹੁੰਦੇ ਆ, ਸੋ ਉਹਨਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਆਪਾਂ ਸਿੱਖਿਆ ਗ੍ਰਹਿਣ ਕਰਨੀ ਹੁੰਦੀ ਹੈ ਭਈ ਸਿੱਖ ਦੀ ਘਾੜਤ ਕਿਹੋ ਜਿਹੀ ਹੋਣੀ ਚਾਹੀਦੀ, ਪਰ ਆਪਾਂ ਉਹ ਸਾਰਾ ਕੁਝ ਨਹੀਂ। ਹੁਣ ਸਾਡੇ ਜਿਹੜੇ ਆਨੰਦ ਕਾਰਜ ਵਾ ਨਾ ਜੀ, ਅਸਲ ਦੇ ਵਿੱਚ ਬਹੁਤ ਸਾਰੇ ਸਾਡੇ ਹਾਲਾਤ ਇੱਦਾਂ ਦੇ ਬਣ ਗਏ ਕਿ ਇੱਥੇ ਨਹੀਂ ਰਹਿਣਾ ਆਪਾਂ, ਅਸੀਂ ਜਾਣਾ ਵਿਦੇਸ਼ ਦੀ ਧਰਤੀ ਦੇ ਉੱਪਰ। ਸੌਦੇ ਹੁੰਦੇ ਆ ਸੌਦੇ। ਆਹ ਜਿਹੜੀਆਂ ਮੈਂ ਗੱਲਾਂ ਕਰਨ ਡਿਆ ਨਾ, ਮੈਂ ਉਹ ਕੁੜੀ ਤੇ ਮੁੰਡੇ ਵਾਲਾ ਜਿਹੜਾ ਮਾਮਲਾ ਹੈਗਾ, ਹਰ ਗੱਲ ਨੂੰ ਉਹਦੇ ਨਾਲ ਨਾ ਜੋੜ ਕੇ ਦੇਖਿਆ ਜਾਵੇ। ਮੈਂ ਉਹ ਗੱਲਾਂ ਕਰ ਰਿਹਾ ਜਿਹੜੀਆਂ ਆਮ ਕਰਕੇ ਸਾਡੇ ਟੱਬਰਾਂ ਦੇ ਵਿੱਚ ਇਸ ਵੇਲੇ ਵੜ ਚੁੱਕੀਆਂ ਨੇ। ਅਸੀਂ ਇਹ ਗੱਲ ਵੇਖਦੇ ਹਾਂ ਕਿ ਕੁੜੀ ਇੱਦਾਂ ਦੀ ਚਾਹੀਦੀ ਸਾਨੂੰ, ਮੁੰਡੇ ਨੂੰ ਨਾਲ ਹੀ ਬਾਹਰ ਲੈ ਜਾਵੇ, ਮੁੰਡਾ ਐਵੇਂ ਦਾ ਚਾਹੀਦਾ ਜਿਹੜਾ ਸਾਡੀ ਕੁੜੀ ਨੂੰ ਬਾਹਰ ਲੈ ਜਾਵੇ, ਪਿੱਛੇ ਟੱਬਰ ਵੀ ਹੌਲੀ ਹੌਲੀ ਕਰਕੇ ਫਿਰ ਨਾਲ ਦੀ ਨਾਲ ਹੀ ਤੁਰਿਆ ਜਾਵੇ ਬਾਹਰ ਨੂੰ। ਸੋ ਇਸ ਤਰੀਕੇ ਦੇ ਨਾਲ ਆਪਾਂ ਆਨੰਦ ਕਾਰਜ ਸੌਦੇ ਜਿਹੇ ਹੋਣ ਲੱਗ ਪਏ ਆ। ਫਿਰ ਜਿਹੜਾ ਸਾਡਾ ਸੱਭਿਆਚਾਰ ਆ, ਹੁਣ ਮੁੰਡਾ ਤੇ ਕੁੜੀ ਜੇ ਹਾਲੇ ਆਨੰਦ ਕਾਰਜ ਹੋਇਆ ਹੀ ਨਹੀਂ ਹੈਗਾ, ਇੱਕ ਦੂਜੇ ਨੂੰ ਮਿਲਣ ਤੁਰੇ ਆ। ਮੈਂ ਇਸ ਗੱਲ ਦੇ ਨਾਲ ਬਹੁਤਾ ਸਹਿਮਤ ਨਹੀਂ ਹੈਗਾ ਵੀ ਜਿੱਦਾਂ ਨਾ ਕਈ ਬੰਦੇ ਗੱਲ ਕਰਦੇ ਆ ਵੀ ਸਾਡੇ ਵੇਲਿਆਂ 'ਚ ਵਧੀਆ ਹੁੰਦਾ ਸੀਗਾ, ਮੁੰਡੇ ਤੇ ਕੁੜੀ ਨੂੰ ਇੱਕ ਦੂਜੇ ਨੂੰ ਦੇਖਣ ਹੀ ਨਹੀਂ ਸੀ ਦਿੱਤਾ ਜਾਂਦਾ ਹੁੰਦਾ। ਵੱਡੇ ਮਾਂ-ਬਾਪ ਜਾਂ ਦਾਦੀ ਦਾਦਾ ਜਾਂ ਹੋਰ ਰਿਸ਼ਤੇ ਉਹ ਆਨੰਦ ਕਾਰਜ ਤੈਅ ਕਰ ਦਿੰਦੇ ਹੁੰਦੇ ਸੀਗੇ, ਉਹਨਾਂ ਨੇ ਪਸੰਦ ਕਰ ਲੈਣਾ ਵੀ ਠੀਕ ਆ ਜੀ ਸਾਡੇ ਵੱਲੋਂ, ਤੇ ਮੁੰਡਾ ਤੇ ਕੁੜੀ ਜਿੱਦਣ ਉਹਨਾਂ ਦਾ ਆਨੰਦ ਕਾਰਜ ਹੋ ਜਾਣਾ ਉਸ ਤੋਂ ਬਾਅਦ ਹੀ ਇੱਕ ਦੂਜੇ ਦੀ ਸ਼ਕਲ ਦੇਖਦੇ ਹੁੰਦੇ ਸੀ ਕਈ ਵਾਰ ਉਹ। ਅੱਜ ਵੀ ਬਹੁਤ ਸਾਰੇ ਲੋਕ ਕਹਿੰਦੇ ਉਹ ਸਮਾਂ ਵਧੀਆ ਸੀਗਾ। ਚਲੋ ਮੈਂ ਨਹੀਂ ਕਹਿਣਾ ਹੈਗਾ, ਹੋ ਸਕਦਾ ਤੁਸੀਂ ਵੀ ਸਹਿਮਤ ਨਾ ਹੋਵੋ ਵੀ ਐਡੀ ਵੀ ਜ਼ਿਆਦਾ ਗੱਲ ਨਹੀਂ ਹੈਗੀ ਵੀ ਚਲੋ ਇੱਕ ਦੂਜੇ ਨੂੰ ਦੇਖੋ ਪਰਖੋ, ਪਰਦੇ ਦੇ ਵਿੱਚ ਕੋਈ ਐਡੀ ਗੱਲ ਨਹੀਂ ਹੈਗੀ, ਪਰ ਇੰਨੀ ਜ਼ਿਆਦਾ ਖੁੱਲ੍ਹ, ਇੰਨੀ ਜ਼ਿਆਦਾ ਖੁੱਲ੍ਹ, ਅਸੀਂ ਪਹਿਲੇ ਇੱਕ ਦੂਜੇ ਦੇ ਨਾਲ ਮੁਲਾਕਾਤਾਂ, ਇੱਕ ਦੂਜੇ ਦੇ ਨਾਲ ਚੈਟਾਂ ਕਰਨ ਡਏ, ਇੱਕ ਦੂਜੇ ਦੇ ਨਾਲ ਅਸੀਂ ਘੁੰਮਣ ਜਾਣ ਡਏ ਹਾਂ, ਇੱਕ ਦੂਜੇ ਦੇ ਨਾਲ ਕਿੰਨਾ ਕਿੰਨਾ ਸਮਾਂ ਬਿਤਾਉਂਦੇ ਹਾਂ ਆਪਾਂ ਇਕੱਲਿਆਂ। ਔਰ ਜਦੋਂ ਉਹ ਸਾਰਾ ਕੁਝ ਕਰਦੇ ਹਾਂ, ਅਸੀਂ ਆਪਣੇ ਸੱਭਿਆਚਾਰ ਤੋਂ ਜਦੋਂ ਦੂਰ ਜਾਂਦੇ ਹਾਂ, ਉਹ ਤੋਂ ਫਿਰ ਆਹ ਸਾਰੀਆਂ ਚੀਜ਼ਾਂ ਵਾਪਰਦੀਆਂ ਆ। ਹੁਣ ਉੱਥੇ ਆਣ ਕੇ ਫਿਰ ਜਦੋਂ ਵਿਗੜ ਜਾਂਦੀ ਆ, ਉਸ ਤੋਂ ਬਾਅਦ ਬਾਕੀ ਕੰਮ ਜਿਹੜਾ ਸੋਸ਼ਲ ਮੀਡੀਆ ਦਾ ਯੁੱਗ ਆ ਅੱਜ ਕੱਲ੍ਹ, ਸਾਡੇ ਵਾਲਿਆਂ ਨੇ ਪੂਰਾ ਕਰ ਦੇਣਾ ਹੁੰਦਾ। ਫਲਾਨੀ ਵੀਡੀਓ ਲੀਕ ਹੋ ਗਈ, ਬਣੀ ਆ ਤਾਂ ਲੀਕ ਹੋਈ ਆ ਨਾ, ਕਿਉਂ ਬਣ ਗਈ ਜੀ ਭਲਾ? ਜੇ ਬਣਦੀ ਹੀ ਨਾ ਤਾਂ ਆਪ ਹੀ ਨਾ ਲੀਕ ਹੁੰਦੀ। ਜੇ ਬਣੀ ਆ ਇਹਦਾ ਮਤਲਬ ਅਸੀਂ ਉਸ ਲੈਵਲ ਤੱਕ ਆਪਣੀ ਸੁਰਤ ਵਰਤ ਨੂੰ ਲੈ ਗਏ। ਮੁੰਡਾ ਕੁੜੀ 'ਤੇ ਦੋਸ਼ ਲਾਉਂਦਾ, ਕੁੜੀ ਮੁੰਡੇ 'ਤੇ ਦੋਸ਼ ਲਾਉਂਦੀ ਹੈ।
ਸਾਡੇ ਸਮਾਜ ਦੇ ਵਿੱਚ ਅਕਸਰ ਜ਼ਿਆਦਾਤਰ ਇੱਦਾਂ ਹੁੰਦਾ ਵੀ ਕੁੜੀ ਦੇ ਵੱਲੋਂ ਇਹ ਗੱਲ ਹੁੰਦੀ ਹੈ ਕਿ ਨਸ਼ੀਲੀ ਦਵਾਈ ਕੋਈ ਪਿਲਾ ਤੀ ਗਈ ਜਾਂ ਨੀਂਦ ਦੀ ਗੋਲੀ ਘੋਲ ਕੇ ਦੇ ਦਿੱਤੀ ਗਈ ਅਤੇ ਉਹਦੇ ਨਾਲ ਮੈਂ ਬੇਹੋਸ਼ ਹੋ ਗਈ, ਉਸ ਤੋਂ ਬਾਅਦ ਮੇਰੇ ਨਾਲ ਆਹ ਸਾਰਾ ਕੁਝ ਹੋਇਆ, ਉਸ ਤੋਂ ਬਾਅਦ ਮੇਰੀ ਵੀਡੀਓ ਬਣਾ ਲਈ ਗਈ। ਮੈਂ ਨਹੀਂ ਕਹਿੰਦਾ ਕਿ ਇਹ ਸਾਰਾ ਕੁਝ ਝੂਠ ਹੀ ਹੁੰਦਾ ਹੈਗਾ, ਇਹ ਸੱਚ ਹੁੰਦਾ ਹੈਗਾ, ਬਹੁਤ ਵਾਰੀ ਇਹ ਸੱਚ ਹੁੰਦਾ ਹੈਗਾ, ਪਰ ਹਰ ਵਾਰ ਸੱਚ ਨਹੀਂ ਵੀ ਹੁੰਦਾ ਹੈਗਾ, ਇੰਜ ਵੀ ਹੁੰਦਾ ਹੈਗਾ ਕਈ ਵਾਰਾਂ। ਆਹ ਜਿਹੜਾ ਮਸਲਾ ਹੈਗਾ ਚਲੰਤ, ਜਿਹਦਾ ਅੱਜ ਸਮਝੌਤਾ ਹੋ ਗਿਆ, ਇਸ ਮਾਮਲੇ ਵਿੱਚ ਮੇਰੇ ਕੋਲ ਕੋਈ ਜਾਣਕਾਰੀ ਨਹੀਂ ਹੈਗੀ ਕਿ ਕੁੜੀ ਝੂਠ ਬੋਲਦੀ ਹੈ ਜਾਂ ਮੁੰਡਾ ਝੂਠ ਬੋਲਦਾ, ਆਪਣੇ ਕੋਲ ਕੋਈ ਜਾਣਕਾਰੀ ਨਹੀਂ ਹੈ। ਪਰ ਹਾਂ, ਇੰਨੀ ਗੱਲ ਜ਼ਰੂਰ ਹੈਗੀ ਆ, ਹੁਣ ਅੱਜ ਕੁੜੀ ਨੇ ਸਾਹਮਣੇ ਆਣ ਕੇ ਕਹਿ ਤਾ ਕਿ ਸਾਡਾ ਆਪਸ ਵਿੱਚ ਸਮਝੌਤਾ ਹੋ ਚੁੱਕਾ ਆ, ਅਤੇ ਮੁੰਡੇ ਵਾਲਿਆਂ ਨੇ ਵੀ ਕਹਿ ਤਾ, ਕੁੜੀ ਵਾਲਿਆਂ ਨੇ ਵੀ, ਵੀ ਭਾਈ ਹੁਣ ਜਿਹੜਾ ਇਹ ਸਾਰਾ ਮਾਮਲਾ ਸੀਗਾ ਇਹਨੂੰ ਇੱਥੇ ਕੀ ਹੁਣ ਰਫਾ ਦਫਾ ਕਰ ਦਿਓ। ਜਿਹੜੇ ਸੋਸ਼ਲ ਮੀਡੀਏ, ਵੱਖ-ਵੱਖ ਨਿਊਜ਼ ਚੈਨਲ ਅਦਾਰੇ, ਉਹਨਾਂ ਨੂੰ ਵੀ ਉਹਨਾਂ ਨੇ ਥੋੜ੍ਹੀ ਜਿਹੀ ਅਪੀਲ ਕੀਤੀ ਆ। ਖੈਰ ਜੋ ਵੀ ਹੈ, ਹੁਣ ਉਹਨਾਂ ਦਾ ਇਹ ਨਿਬੜ ਚੁੱਕਾ ਆ। ਮੈਂ ਇਸ ਕਰਕੇ ਬਹੁਤੀ ਉਹਨਾਂ ਬਾਰੇ ਗੱਲ ਨਹੀਂ ਕਰ ਰਿਹਾ, ਕਿਉਂਕਿ ਆਪਾਂ ਨੂੰ ਦੇਖੋ ਪਤਾ ਹੀ ਨਹੀਂ ਹੈਗਾ ਵੀ ਸੱਚਾਈ ਕੀ ਆ। ਉਹ ਤਾਂ ਪੁਲਿਸ, ਜੇ ਹੁਣ ਮਾਮਲਾ ਦਰਜ ਹੁੰਦਾ, ਪੁਲਿਸ ਇਨਵੈਸਟੀਗੇਸ਼ਨ ਕਰਦੀ, ਉਹ ਤੋਂ ਅੱਗੇ ਜਾ ਕੇ ਕੋਰਟ ਦੇ ਵਿੱਚ ਕੇਸ ਜਾਂਦਾ, ਫਿਰ ਜਾ ਕੇ ਜ਼ਾਹਰ ਹੋਣਾ ਸੀਗਾ ਵੀ ਅਸਲੀਅਤ ਕੀ ਹੈ, ਕਸੂਰ ਕਿਹਦਾ ਹੈ, ਕਸੂਰ ਕਿਹਦਾ ਨਹੀਂ ਹੈ। ਸੀ ਸੀ ਟੀ ਵੀ ਕੈਮਰੇ ਚੈੱਕ ਹੁੰਦੇ, ਕਿਉਂਕਿ ਮੁੰਡੇ ਦੇ ਬਾਪੂ ਨੇ ਵੀ ਬਹੁਤ ਕੁਝ ਗੱਲਾਂ ਮੁੜ ਕੇ ਸਾਹਮਣੇ ਆਣ ਕੇ ਕਹੀਆਂ ਸੀਗੀਆਂ। ਸੋ ਸਾਰਾ ਕੁਝ ਉਹਦੇ ਵਿੱਚ ਆਉਣਾ ਸੀਗਾ, ਫਿਰ ਸੱਚਾਈ ਸਾਹਮਣੇ ਆਉਣੀ ਸੀਗੀ। ਪਰ ਆ ਜਾ ਕੇ ਜੋ ਵੀ ਹੈ, ਅਸੀਂ ਤਾਂ ਜੀ ਐਡਵਾਂਸ ਹੋ ਗਏ ਹਾਂ, ਅਸੀਂ ਤੇ ਮਾਡਰਨ ਹੋ ਗਏ ਹਾਂ, ਇੰਨੇ ਜ਼ਿਆਦਾ ਮਾਡਰਨ ਹੋ ਗਏ ਹਾਂ ਆਪਾਂ ਕਿ ਅਸੀਂ ਆਪਣੀ ਧੀ ਨੂੰ ਵੀ, ਅਸੀਂ ਆਪਣੇ ਪੁੱਤ ਨੂੰ ਵੀ ਖੁੱਲ੍ਹੀਆਂ ਹੀ ਵਾਗਾਂ ਆ ਜੀ, ਹੁਣ ਕੋਈ ਚੱਕਰ ਹੀ ਨਹੀਂ ਹੈਗਾ। ਸੋ ਇਹ ਸਾਰੇ ਹਾਲਾਤ ਜਿਹੜੇ ਆ ਬਣ ਗਏ ਆ। ਅਸਲ ਵਿੱਚ ਆਪਾਂ ਆਪਣੇ ਸੱਭਿਆਚਾਰ ਤੋਂ ਦੂਰ ਜਾ ਚੁੱਕੇ ਹਾਂ, ਇੱਕ ਗੱਲ, ਤੇ ਦੂਸਰੀ ਗੱਲ ਸਾਡੇ ਆਸੇ-ਪਾਸੇ ਹਕੂਮਤਾਂ ਨੇ, ਸਾਡੇ ਆਸੇ-ਪਾਸੇ ਦਾ ਵਾਤਾਵਰਨ, ਉਹਨਾਂ ਨੇ ਕੁਛ ਗੱਲਾਂ ਜਾਣ ਬੁੱਝ ਕੇ ਤੇ ਕੁਛ ਗੱਲਾਂ ਐਨ ਖੁੱਲ੍ਹੀਆਂ ਛੱਡ ਦਿੱਤੀਆਂ ਆਜ਼ਾਦੀ ਦੇ ਨਾਂ ਦੇ ਉੱਪਰ। ਆਪਾਂ ਰੋਕ ਨਹੀਂ ਸਕਦੇ ਜੀ, ਆਪਾਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ। ਸੋਸ਼ਲ ਮੀਡੀਆ ਦੇ ਉੱਪਰ ਜੋ ਨੰਗ ਧੜੰਗ ਲੁੱਚ ਪਾਉ ਸਾਰਾ ਕੁਛ ਮੈਂ ਕਹਿੰਦਾ ਘੁੰਮਣ ਡਿਆ ਆ, ਔਰ ਉਹ ਸਾਰਾ ਕੁਝ ਸਾਡੀ ਮਾਨਸਿਕਤਾ ਦੇ ਉੱਪਰ ਅਸਰ ਜ਼ਰੂਰ ਪਾਉਂਦਾ ਆ, ਜ਼ਰੂਰ ਪਾਉਂਦਾ ਆ। ਆਸੇ-ਪਾਸੇ ਦਾ ਜੋ ਵਾਤਾਵਰਨ ਹੈਗਾ, ਸੋਸ਼ਲ ਮੀਡੀਆ, ਤੁਸੀਂ ਕਿਹੜੀ ਕਿਹੜੀ ਵੀਡੀਓ ਨੂੰ, ਤੁਸੀਂ ਕਿਹੜੀ ਕਿਹੜੀ ਰੀਲ ਨੂੰ ਲੰਘਾਈ ਜਾਓਗੇ ਅੱਗੇ, ਦੱਸੋ ਭਲਾ। ਸੋ ਉਹ ਜਿਹੜੀ ਜਿਹੜੀ ਵੀ ਚੀਜ਼ ਆਪਾਂ ਦੇਖੀ ਜਾਣੀ ਹੈ, ਉਹ ਸਾਡੇ ਦਿਮਾਗ ਦੇ ਉੱਪਰ ਮਾੜਾ ਮੋਟਾ, ਤੁਸੀਂ ਕਿੰਨਾ ਰੋਕ ਲਓਗੇ ਆਪਣੇ ਆਪ ਨੂੰ? ਬਹੁਤ ਜਿਨ੍ਹਾਂ ਦੀ ਲਿਵ ਲੱਗੀ ਹੋਈ ਹੈ, ਜਿਹੜੇ ਬਹੁਤ ਜ਼ਿਆਦਾ ਉੱਚੀ ਅਵਸਥਾ ਰੱਖਦੇ ਆ, ਉਹ ਧੰਨ ਨੇ, ਉਹ ਮੁਬਾਰਕ ਉਹਨਾਂ ਦੇ ਚਰਨਾਂ ਦੀ ਧੂੜ ਵਰਗੇ ਵੀ ਨਹੀਂ ਹੈਗੇ ਆਪਾਂ ਸਾਰੇ ਜਾਣੇ, ਮੁਬਾਰਕ ਆ ਉਹਨਾਂ ਨੂੰ, ਉਹਨਾਂ ਦੇ ਉੱਪਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੜੀ ਕਿਰਪਾ ਆ। ਪਰ ਜਿਹੜੇ ਆਪਾਂ ਆਮ ਇਨਸਾਨ ਆ, ਉਹ ਸਾਰਾ ਕੁਝ ਸਾਡੇ ਉੱਤੇ ਅਸਰ ਪਾਉਂਦਾ ਹੀ ਹੈਗਾ ਆ, ਕਿਤੇ ਨਾ ਕਿਤੇ ਉਹ ਆਪਣੀ ਛਾਪ ਛੱਡ ਕੇ ਜਾਂਦੀ ਹੈ, ਚੰਗੀ ਜਾਂ ਮਾੜੀ ਚੀਜ਼ ਕੋਈ ਵੀ ਜਿਹੜੀ ਹੈ। ਹੁਣ ਹਕੂਮਤਾਂ ਨੇ ਇਸ ਸਾਰੇ ਕਾਸੇ ਨੂੰ ਰੋਕਣ ਦੇ ਕਿਸੇ ਵੀ ਤਰ੍ਹਾਂ ਦੇ ਕੋਈ ਠੋਸ ਉਪਰਾਲੇ ਭਲਾ ਕੀਤੇ ਹੋਏ ਆ? ਸੋਚ ਕੇ ਵੇਖੋ, ਇੱਥੇ ਫੇਸਬੁੱਕ ਦੇ ਉੱਪਰ ਹੀ ਇੰਨਾ ਕੁਛ ਘੁੰਮਣ ਡਿਆ ਹੁੰਦਾ ਜਿਹੜਾ ਰਹੇ ਰੱਬ ਦਾ ਨਾਂ। ਤੁਸੀਂ ਘਰ ਦੇ ਵਿੱਚ ਆਪਣੇ ਬੱਚਿਆਂ ਦੇ ਲਾਗੇ ਤੁਸੀਂ ਇੱਦਾਂ ਫੇਸਬੁੱਕ ਤੁਸੀਂ ਦੇਖ ਸਕਦੇ ਆ ਭਲਾ? ਨਾ, ਨਹੀਂ ਦੇਖ। ਇੱਥੇ ਪਤਾ ਨਹੀਂ ਕੀ ਕੁਝ ਪਰੋਸਿਆ ਜਾ ਰਿਹਾ। ਜੇ ਸਰਕਾਰਾਂ ਚਾਹਣ ਤਾਂ ਉਹ ਸਾਰੇ ਕਾਸੇ ਦੇ ਉੱਪਰ ਰੋਕ ਲੱਗ ਸਕਦੀ ਆ। ਕਿਉਂ? ਮੈਨੂੰ ਪਤਾ ਆ, ਸਾਡੇ ਚੈਨਲ ਜੇ ਭਾਰਤ ਵਿੱਚ ਬੈਨ ਕੀਤੇ ਜਾ ਸਕਦੇ ਆ, ਜੇ ਟਿਕਟੋਕ ਭਾਰਤ 'ਚ ਬੈਨ ਹੋ ਸਕਦੀ ਹੈ, ਜੇ ਹੋਰ ਬਹੁਤ ਸਾਰੀਆਂ ਚੀਜ਼ਾਂ ਭਾਰਤ ਵਿੱਚ ਬੈਨ ਹੋ ਸਕਦੀਆਂ ਨੇ, ਤਾਂ ਉਹ ਕੰਟੈਂਟ ਵੀ ਭਾਰਤ ਵਿੱਚ ਦੇਖਣ 'ਤੇ ਬੈਨ ਹੋ ਸਕਦਾ ਹੈ, ਪਰ ਨਹੀਂ ਕੀਤਾ ਜਾਂਦਾ।
ਮਿੰਟੋਂ ਪਹਿਲਾਂ ਕਾਰਵਾਈ ਉਹਨਾਂ ਦੇ ਉੱਪਰ ਹੋ ਸਕਦੀ ਹੁੰਦੀ ਹੈ ਜਿਹੜੇ ਇੱਦਾਂ ਦਾ ਕੁਛ ਖਿਲਾਰਦੇ ਆ। ਇਹ ਮੈਂ ਗੱਲਾਂ ਤਾਂ ਕਰ ਰਿਹਾ ਕਿਉਂਕਿ ਉਹ ਸਾਰੀਆਂ ਚੀਜ਼ਾਂ ਦਾ ਪ੍ਰਭਾਵ ਅਸੀਂ ਕਬੂਲ ਕੇ ਬੈਠੇ ਹੋਏ ਹਾਂ। ਸਾਨੂੰ ਇਹ ਲੱਗਦਾ ਕਿ ਇਹੀ ਮਾਡਰਨ ਪੁਣਾ ਆ, ਸਾਨੂੰ ਇਹ ਲੱਗਦਾ ਪਹਿਰਾਵੇ ਤੋਂ ਲੈ ਕੇ ਤੇ ਹੋਰ ਸਾਰਾ ਕੁਝ ਜਿਹੜਾ ਹੈ ਨਾ ਬਸ ਅਸੀਂ ਤਿਆਗ ਦੇਣਾ, ਅਸੀਂ ਪਾਟਣ 'ਤੇ ਆਏ ਹੋਏ ਹਾਂ। ਦਰਅਸਲ ਕਈ ਵਾਰ ਮੈਨੂੰ ਇਹ ਵੀ ਲੱਗਦਾ ਹੈਗਾ ਕਿ ਸਾਡੇ ਵਿੱਚੋਂ ਨਾ ਬਹੁਤ ਸਾਰੇ ਲੋਕ ਇੱਦਾਂ ਹੈਗੇ ਆ, ਅਸੀਂ ਨਾ ਕਈ ਵਾਰ ਉਦਾਹਰਨ ਦਿੰਦੇ ਹਾਂ ਕਿ ਪਹਿਲਾਂ ਵਿਆਹ ਸਾਦੇ, ਪਹਿਲਾਂ ਵਿਆਹ ਸਾਦੇ ਸਾਰਿਆਂ ਦੇ ਨਹੀਂ ਸੀ ਹੁੰਦੇ, ਪਹਿਲਾਂ ਵਿਆਹ ਸਾਰਿਆਂ ਦੇ ਸਾਦੇ ਨਹੀਂ ਸੀ ਹੁੰਦੇ। ਦਰਅਸਲ ਕਈ ਵਾਰ ਮੈਨੂੰ ਇਹ ਲੱਗਦਾ ਹੈਗਾ ਕਿ ਅੱਗੇ ਨਾ ਕਈ ਵਾਰ ਸਾਡੇ ਕੋਲ ਪੈਸੇ ਵੀ ਘੱਟ ਸੀਗੇ, ਕੈਸ਼ ਘੱਟ ਹੁੰਦਾ ਸੀਗਾ। ਹੁਣ ਸਾਨੂੰ ਇਹ ਲੱਗਦਾ ਹੈਗਾ ਕਿ ਮੈਂ ਵੀ ਕਮਾਉਣਾ, ਮੇਰੇ ਪਾਪਾ ਜੀ ਵੀ ਕਮਾਉਂਦੇ ਆ, ਪੁੱਤ ਵੀ ਕਮਾਉਂਦਾ ਆ, ਹੁਣ ਤੇ ਅਸੀਂ ਵਾਈਫ ਵੀ ਕਮਾਉਂਦੀ ਹੈ, ਸੁੱਖ ਦੇ ਨਾਲ ਧੀ ਵੀ ਕਮਾਉਂਦੀ ਹੈ, ਇੱਦਾਂ ਹੋ ਗਿਆ ਨਾ। ਹੁਣ ਪਹਿਲਾਂ ਐਵੇਂ ਦਾ ਹੈ ਨਹੀਂ ਸੀਗਾ, ਅੱਗੇ ਮਾਇਆ ਘਰ 'ਚ ਘੱਟ ਆਉਂਦੀ ਹੁੰਦੀ ਸੀ ਆਮ ਪਰਿਵਾਰਾਂ ਦੇ ਵਿੱਚ, ਹੁਣ ਜ਼ਿਆਦਾ ਹੋ ਗਿਆ। ਸਾਨੂੰ ਇਹ ਲੱਗਦਾ ਕਿ ਮੇਰਾ ਜਦੋਂ ਵਿਆਹ ਹੋਇਆ ਸੀਗਾ ਉਦੋਂ ਤਾਂ ਚਾਰ ਜੀਅ ਵੀ ਨਹੀਂ ਆਏ, ਚੱਜ ਦੇ ਨਾਲ ਹੀ ਸੇਵਾ ਵੀ ਨਹੀਂ ਕਰ ਕਰਾ ਸਕੇ, ਪਰ ਹੁਣ ਸਾਡੇ ਕੋਲ ਵਾਧੂ ਪੈਸੇ ਆ ਗਏ। ਹੁਣ ਆਪਾਂ ਆਪਣੇ ਮੁੰਡੇ ਦਾ ਆਨੰਦ ਕਾਰਜ ਕਿੱਦਾਂ ਕਰਨਾ ਭਲਾ? ਆਨੰਦ ਕਾਰਜ ਕਹਿੰਦੇ ਉੱਦਾਂ ਆਪਾਂ ਵਿਆਹ, ਆਨੰਦ ਕਾਰਜ ਕਿੱਥੇ ਹੁੰਦਾ? ਆਨੰਦ ਕਾਰਜ ਤੇ ਗੁਰੂ ਦੀ ਹਜ਼ੂਰੀ ਵਿੱਚ ਹੁੰਦਾ ਹੁੰਦਾ ਵੀ ਜਿੱਦਾਂ ਭੂਆ ਦਾ ਮੁੰਡਾ ਵਿਆਹਿਆ ਸੀ ਉਹਨਾਂ ਨੇ, ਜਿੱਦਾਂ ਮਾਮੇ ਦੇ ਪੁੱਤ ਦਾ ਵਿਆਹ ਕੀਤਾ ਸੀ ਉਹਨਾਂ ਨੇ, ਜਿੱਦਾਂ ਤਾਏ ਦੇ, ਜਿੱਦਾਂ ਫਲਾਨੇ ਦੇ, ਢਮਕਾਨੇ ਦੇ, ਇੱਦਾਂ ਸਾਨੂੰ ਕੰਪ ਅਸੀਂ ਕੰਪੈਰੀਜ਼ਨ ਕਰਦੇ ਹਾਂ। ਜਿੱਦਾਂ ਗੁਆਂਢੀਆਂ ਦੇ ਸਾਡੇ ਪਿੰਡ 'ਚ ਫਲਾਨੇ ਨੇ ਕੀਤਾ ਸੀ ਨਾ, ਅਸੀਂ ਉਹਨਾਂ ਨਾਲੋਂ ਐਨ ਪੂਰਾ ਵਧੀਆ ਕਰਨਾ, ਉਹਨਾਂ ਨਾਲੋਂ ਵਧੀਆ ਕੀ ਕਰਨਾ ਭਲਾ? ਉਹਨਾਂ ਨਾਲੋਂ ਵਧੀਆ ਕੋਈ ਇਹ ਨਹੀਂ ਹੈਗਾ ਕਿ ਅਸੀਂ ਇਲਾਕੇ ਦੀ ਲਾਗਲੇ ਲਾਗਲੇ ਪਿੰਡਾਂ ਦੀ ਖੂਬ ਇਕੱਠੀ ਸੰਗਤ ਕਰਨੀ ਹੈ, ਸੰਗਤ ਕਰਕੇ ਇਕੱਠੀ ਆਪਾਂ ਦੀਵਾਨ ਸਜਾਉਣੇ ਆ, ਐਵੇਂ ਦਾ ਥੋੜ੍ਹੀ ਹੈਗਾ ਅਸੀਂ ਪੰਗਤਾਂ 'ਚ ਬਹਿ ਕੇ ਪ੍ਰਸ਼ਾਦਾ ਛਕਾਂਗੇ, ਢਾਡੀ ਵਾਰਾਂ ਲੱਗਣਗੀਆਂ ਉੱਥੇ, ਇੱਦਾਂ ਦਾ ਥੋੜ੍ਹੀ ਹੈਗਾ ਕੁਛ ਵੀ। ਅਸੀਂ ਆਪਦਾ ਸੱਭਿਆਚਾਰ, ਆਪਣਾ ਜਾਹੋ ਜਲਾਲ ਖਾਲਸੇ ਦਾ ਜਿਹੋ ਜਿਹਾ ਹੁੰਦਾ, ਅਸੀਂ ਉਹਦਾ ਪ੍ਰਗਟਾਵਾ ਕਰਨਾ ਨਾ। ਉਹ ਇਕੱਠ ਇਸ ਕਰਕੇ ਕਰਨਾ, ਡਾਂਸਰ ਨੱਚੂਗੀ ਨਿੱਕਰ ਪਾ ਕੇ, ਡਾਂਸਰ ਕੌਣ ਆ ਭਲਾ? ਉਹ ਵੀ ਸਾਡੇ ਆਪਦੇ ਪੰਜਾਬ ਦੀ, ਸਾਡੇ ਪਰਿਵਾਰਾਂ ਦੀਆਂ ਧੀਆਂ ਭੈਣਾਂ, ਅਸੀਂ ਉਹਨਾਂ ਨੂੰ ਨਚਾਉਣ ਡਏ ਹਾਂ ਔਰ ਉਹਨਾਂ ਨੂੰ ਸਾਹਮਣੇ ਨੱਚਦਿਆਂ ਵੇਖ ਕੇ ਖੁਸ਼ ਹੋਣ ਡਏ ਹਾਂ। ਆਹ ਸਾਰਾ ਕੁਝ ਅਸੀਂ ਅਡੋਪਟ ਕਰ ਲਿਆ, ਆਹ ਵਾਲਾ ਕਲਚਰ। ਸ਼ਰਾਬ ਅੱਗੇ ਜਿਹੜਾ ਪੀਂਦਾ ਹੁੰਦਾ ਸੀ ਵਿਆਹ ਸ਼ਾਦੀ 'ਚ ਲੁੱਕ ਕੇ ਪੀਂਦਾ ਹੁੰਦਾ ਸੀਗਾ, ਅੱਜ ਵਿਆਹ ਸ਼ਾਦੀਆਂ ਵਿੱਚ ਸ਼ਰਾਬ ਐਨ ਖੁੱਲ੍ਹੇ ਆਮ। ਔਰ ਜਿਨ੍ਹਾਂ ਨੇ ਸ਼ਰਾਬ ਨਹੀਂ ਪੀਣੀ ਹੁੰਦੀ, ਜਿਹੜੇ ਵਿਚਾਰੇ ਉਹ ਵਿਚਾਰੇ ਹੀ ਬਣ ਕੇ ਰਹਿ ਗਏ ਹੁਣ ਅਸਲ ਵਿੱਚ, ਉਹਨਾਂ ਨੂੰ ਆਪਣੇ ਆਪ ਨੂੰ ਵੀ ਲੱਗਣ ਡਿਆ ਹੁੰਦਾ ਜੇ ਉਹ ਕਿਤੇ ਭੁੱਲ ਭੁਲੇਖੇ ਪੈਲਸ ਦੇ ਵਿੱਚ ਚੱਲ ਜਾਣ, ਯਾਰ ਵਿਚਾਰਿਆਂ ਵਰਗੇ ਹੀ ਆ ਆਪਾਂ। ਔਰ ਉਹ ਉੱਥੇ ਜੇ ਪ੍ਰਸ਼ਾਦਾ ਉਹਨਾਂ ਨੇ ਕਿਤੇ, ਪ੍ਰਸ਼ਾਦਾ ਕਿਹਾ ਹੋ ਗਿਆ ਮੇਰੇ ਕੋਲੋਂ, ਉਹਨਾਂ ਨੇ ਜੇ ਉੱਥੇ ਰੋਟੀ ਖਾਣੀ ਹੋਵੇ ਨਾ, ਜੇ ਕਿਤੇ ਤੱਕੇ ਹੀ ਲੈਣ ਪਈ ਯਾਰ ਖਾ ਕੇ ਜਾਣਾ, ਉਹ ਲੁਕਣ ਡੇ ਹੁੰਦੇ ਆ ਵਿਚਾਰੇ। ਅੱਗੇ ਸ਼ਰਾਬ ਪੀਣ ਵਾਲੇ ਲੁੱਕ ਕੇ ਪੀਂਦੇ ਹੁੰਦੇ ਸੀਗੇ, ਹੁਣ ਅੱਜ ਰੋਟੀ ਖਾਣ ਵਾਲੇ ਵਿਚਾਰੇ ਜਿਹੜੇ ਨਹੀਂ ਪੀਂਦੇ ਖਾਂਦੇ, ਹੁਣ ਉਹ ਲੁੱਕ ਕੇ ਖਾਣ ਡੇ ਹੁੰਦੇ ਆ ਵੀ ਕਿਤੇ ਲੁੱਕ ਕੇ ਬਹਿ ਕੇ ਕਿਤੇ ਖਾ ਲਈਏ, ਉਹਨਾਂ ਨੂੰ ਸੰਗ ਆਉਣ ਡਈ ਹੁੰਦੀ ਆ। ਇੱਦਾਂ ਦੇ ਹਾਲਾਤ ਬਣਾ ਲਏ ਆਪਾਂ। ਇਹ ਹਾਲਾਤ ਕਿਹਨੇ ਬਣਾਏ ਭਲਾ ਜੀ? ਹਕੂਮਤਾਂ ਨੇ ਬਣਾਏ ਹੈ ਨਾ ਜੀ। ਹਾਂ, ਮੈਂ ਵੀ ਕਹਿੰਦਾ ਹੁੰਦਾ ਇੱਦਾਂ, ਪਰ ਮੈਂ ਬੇਨਤੀ ਕਰਾਂ, ਨਾਲੇ ਆਪਾਂ ਇਹ ਗੱਲ ਕਹਿੰਦੇ ਹੁੰਦੇ ਹਾਂ ਕਿ ਅਸੀਂ ਬੜੇ ਮਜ਼ਬੂਤ ਇਰਾਦਿਆਂ ਵਾਲੇ ਹਾਂ। ਜੇ ਅਸੀਂ ਮਜ਼ਬੂਤ ਇਰਾਦੇ ਵਾਲੇ ਹਾਂ ਤਾਂ ਫਿਰ ਅਸੀਂ ਉਹਨਾਂ ਦਾ ਪ੍ਰਭਾਵ ਕਬੂਲ ਕਿਉਂ ਕਰ ਲਿਆ ਜੀ? ਹਾਂ, ਜੇ ਤਾਂ ਉਹਨਾਂ ਨੇ ਧੱਕੇ ਦੇ ਨਾਲ ਬੰਨ੍ਹ ਕੇ ਸਾਨੂੰ ਇੱਦਾਂ ਵੀ ਲੈ ਕੇ ਆਓ ਸ਼ਰਾਬ, ਲੈ ਕੇ ਆਓ ਡਾਂਸਰ, ਨਹੀਂ ਲੈ ਕੇ ਆਉਂਗੇ ਤਾਂ ਤੁਹਾਡੇ ਕੇਸ ਪਾਵਾਂਗੇ, ਜੇ ਤਾਂ ਇੱਦਾਂ ਆ ਕੁਛ ਤਾਂ ਵੀ ਗੱਲ ਚਲੋ ਮੰਨੀ, ਤਦ ਵੀ ਸਮਝੀ ਗੱਲ। ਪਰ ਜਦੋਂ ਇੱਦਾਂ ਕੋਈ ਕਰਦਾ ਫੇਰ ਤਾਂ ਆਪਾਂ ਕਰਦੇ ਹੀ ਨਹੀਂ, ਆਪਾਂ ਕਹਿੰਦੇ ਨਾ ਅਸੀਂ ਨਹੀਂ ਕਾਨ ਮੰਨਦੇ, ਅਸੀਂ ਤੂੰ ਧੱਕੇ ਨਾਲ ਸਾਡੇ ਕੋਲ ਕਿੱਦਾਂ ਕਰਾ ਜੂੰਗਾ। ਆਲੇ ਅਗਲਿਆਂ ਨੇ ਧੱਕੇ ਦੇ ਨਾਲ ਨਹੀਂ, ਅਗਲੇ ਨੇ ਪਲੈਨਿੰਗ ਜਿਹੇ ਦੇ ਨਾਲ, ਸਕੀਮ ਜਿਹਦੇ ਨਾਲ, ਵਾਤਾਵਰਨ ਨੇ ਇੱਦਾਂ ਦਾ ਸਿਰਜ ਦਿੱਤਾ ਸਾਡੇ ਆਸੇ-ਪਾਸੇ, ਔਰ ਅਸੀਂ ਆਪਣੇ ਸੱਭਿਆਚਾਰ ਤੋਂ ਦੂਰ ਚੱਲ ਗਏ। ਅਸੀਂ ਉਹ ਸਾਰੀਆਂ ਗੱਲਾਂ ਉਹ ਹੀ ਅਪਣਾ ਲਈਆਂ, ਅਸੀਂ ਉਹਨਾਂ ਦਾ ਰਾਹ ਸੁਖਾਲਾ ਹੀ ਕਰ ਦਿੱਤਾ। ਅਗਲੇ ਨੇ ਸਾਨੂੰ ਗੁਰੂ ਨਾਲ ਤੋੜਨਾ ਸੀਗਾ, ਅਸੀਂ ਆਪ ਹੀ ਟੁੱਟ ਗਏ। ਆਪਦੇ ਸੱਭਿਆਚਾਰ ਨਾਲੋਂ ਆਪਾਂ ਆਪ ਹੀ ਟੁੱਟ ਗਏ, ਅਸੀਂ ਤਲਾਂਜਲੀ ਦੇ ਦਿੱਤੀ। ਸੋ ਉਹ ਸਾਰੇ ਕਾਸੇ ਦਾ ਖਮਿਆਜਾ ਅੱਜ ਆਪਾਂ ਭੁਗਤਣ ਡਏ ਹਾਂ। ਔਰ ਸਾਡੇ ਜਿਹੜੇ ਅਗਾਂਹ ਬੱਚੇ ਆ, ਜਦੋਂ ਉਹ ਜਵਾਨ ਹੁੰਦੇ ਆ, ਹੁਣ ਜਿਹੜੇ ਆਨੰਦ ਕਾਰਜ ਦੇਖੇ ਹੀ ਨਹੀਂ ਉਹਨਾਂ ਨੇ, ਕੀ ਪਤਾ ਉਹਨਾਂ ਨੂੰ ਆਨੰਦ ਕਾਰਜ ਕਿਵੇਂ ਦੇ ਹੁੰਦੇ ਆ। ਜਿਹੜਾ ਅਸਲ ਆਨੰਦ ਕਾਰਜ ਆ, ਜਿਹੜਾ ਗੁਰੂ ਦੀ ਹਜ਼ੂਰੀ ਵਿੱਚ ਹੁੰਦਾ ਹੈ, ਉਹ ਤਾਂ ਦੇਖਿਆ ਹੀ ਨਹੀਂ, ਉੱਥੇ ਹਾਜ਼ਰੀ ਭਰੀ ਨਹੀਂ, ਉਹ ਵਿਚਾਰੇ ਕਿੱਦਾਂ ਕੰਪੈਰੀਜ਼ਨ ਕਰਨ। ਉਹਨਾਂ ਨੇ ਵਿਆਹ ਹੀ ਦੇਖੇ ਆ, ਇੱਦਾਂ ਦੇ ਹੀ ਦੇਖੇ ਆ, ਡਾਂਸਰ ਨੱਚਦੀ ਆ, ਡੀਜੇ ਵੱਜਦੇ ਆ, ਅੱਧੀ ਅੱਧੀ ਰਾਤ ਤੱਕ ਪੂਰਾ ਐਨ ਖਰੂਦ ਮੱਚਦਾ ਆ, ਸ਼ਰਾਬਾਂ ਦੇ ਦੌਰ ਵਰਤੇਂਦੇ ਆ, ਐਨ ਖੂਬ ਖੁੱਲ੍ਹਾ ਡੁੱਲਾ ਪੈਸਾ ਉਜਾੜਿਆ ਜਾਂਦਾ। ਹੁਣ ਜਦੋਂ ਕਰਨਾ ਹੀ ਆ ਸਾਰਾ ਕੁਝ ਵਾ, ਉਹ ਗਏ ਵੀ ਉੱਥੇ ਹੀ ਆ, ਮਾਵਾਂ ਵੀ ਆਪਣੇ ਬੱਚਿਆਂ ਨੂੰ ਨਾਲ ਲੈ ਲੈ ਕੇ ਇੱਦਾਂ ਦੇ ਵਿਆਹਾਂ ਦੇ ਵਿੱਚ ਜਾਂਦੀਆਂ, ਡੀਜੇ 'ਤੇ ਜਾਂਦੀਆਂ, ਨੱਚਦੀਆਂ, ਕੋਈ ਸੰਗ ਸ਼ਰਮ ਹੀ ਹੈ ਨਹੀਂ, ਇਕੱਠੇ ਨੱਚੀ ਜਾਂਦੇ ਭੂਆ ਭਤੀਜੀ, ਐਨ ਪਿਓ ਧੀ ਭੈਣ ਭਰਾ ਇਕੱਠੇ ਹੀ ਨੱਚੀ ਜਾਂਦੇ ਸਾਰੇ। ਹੈ ਕੋਈ ਸੰਗ ਸ਼ਰਮ ਭਲਾ? ਨਹੀਂ। ਤਾਂ ਤੁਸੀਂ ਅਸੀਂ ਮੈਂ ਆਪਣੇ ਪਰਿਵਾਰਾਂ ਦੀਆਂ ਗੱਲਾਂ ਕਰ ਲਓ ਤੁਸੀਂ ਆਪਣੇ, ਆਪਾਂ ਸਾਰੇ ਜਣੇ, ਨਾ ਕਿਸੇ ਨੂੰ ਕੋਈ ਜਲੀਲ ਕੀਤਾ ਜਾ ਰਿਹਾ ਹੈਗਾ। ਜਿਹੜੀਆਂ ਮੈਂ ਗੱਲਾਂ ਕਰਨ ਡਿਆ, ਇਹ ਸਾਡੇ ਆਪਦੇ ਪਰਿਵਾਰਾਂ ਦੇ ਹਾਲਾਤ ਹੋ ਗਏ। ਅਸੀਂ ਇਸ ਸਾਰੇ ਕਾਸੇ ਨੂੰ ਮਾੜਾ ਮੋਟਾ ਠੀਕ ਕਰਨ ਦੇ ਯਤਨ ਕਰਨੇ ਸੀਗੇ। ਹੁਣ ਜਦੋਂ ਇੱਕ ਮਾਂ ਆਪਣੇ ਬੱਚੇ ਨੂੰ ਗੋਦੀ ਦੇ ਵਿੱਚ ਚੁੱਕ ਕੇ ਡੀਜੇ 'ਤੇ ਜਾਂਦੀ ਹੈ, ਜਿੱਥੇ ਡਾਂਸ ਹੁੰਦੇ ਆ, ਆਪ ਵੀ ਨਾਲ ਨੱਚਦੀ ਹੈ, ਬੱਚੇ 'ਤੇ ਕੀ ਅਸਰ ਹੋਣਾ ਭਲਾ? ਹੁਣ ਜੇ ਉਹੀ ਮਾਂ ਆਪਣੇ ਬੱਚੇ ਨੂੰ ਨਾਲ ਲੈ ਕੇ ਜਿੱਥੇ ਆਸੇ-ਪਾਸੇ ਕੀਰਤਨ ਦਰਬਾਰ ਹੁੰਦੇ ਆ, ਸਮਾਗਮ ਹੁੰਦੇ ਆ, ਜਿੱਥੇ ਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ ਦੇ ਨਾਮ ਦੀਆਂ ਸ਼ਹਿਬਰਾਂ ਲੱਗਦੀਆਂ ਨੇ, ਜੇ ਮਾਂ ਉੱਥੇ ਜਾਵੇ, ਜੇ ਫਿਰ ਵੀ ਬੱਚਾ ਵੱਡਾ ਹੋ ਕੇ ਵਿਗੜ ਜਾਵੇ, ਘੱਟੋ ਘੱਟ ਆਪਣੇ ਮਨ ਨੂੰ ਇੰਨੀ ਕੁ ਤਾਂ ਤਸੱਲੀ ਹੋਊਗੀ ਨਾ ਕਿ ਮੈਂ ਤਾਂ ਆਪਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਸਰ ਬਾਕੀ ਨਹੀਂ ਛੱਡੀ, ਫਿਰ ਵੀ ਜੇ ਬੱਚਾ ਵਿਗੜ ਗਿਆ ਜਾਂ ਕੁਰਾਹੇ ਪੈ ਗਿਆ, ਵਾਹਿਗੁਰੂ ਜੀ ਵੀ ਮੈਂ ਕੀ ਕਰਾਂ ਹਨਾ ਜੀ, ਤੁਸੀਂ ਕਰੋ ਕਿਰਪਾ। ਫਿਰ ਘੱਟੋ ਘੱਟ ਆਪਣੇ ਆਪ ਨੂੰ ਤਾਂ ਦੋਸ਼ ਨਹੀਂ ਨਾ ਦਿੱਤਾ ਜਾ ਸਕਦਾ, ਪਰ ਆਪਾਂ ਆਪਣੇ ਵੱਲੋਂ ਤਾਂ ਕੋਸ਼ਿਸ਼ ਮਾੜੀ ਮੋਟੀ ਤਾਂ ਕਰੀਏ ਨਾ, ਮਾੜੀ ਮੋਟੀ ਕੋਸ਼ਿਸ਼ ਕਰੀਏ ਤਾਂ ਆਪਣੀ ਕੋਸ਼ਿਸ਼ ਨੂੰ ਬੂਰ ਜ਼ਰੂਰ ਪੈਂਦਾ ਹੈਗਾ। ਸੋ ਮੈਨੂੰ ਲੱਗਦਾ ਕਿ ਇੱਦਾਂ ਦਾ ਜਿਹੜਾ ਵਾਤਾਵਰਨ ਵਾ ਨਾ, ਇੱਦਾਂ ਦੇ ਵਾਤਾਵਰਨ ਦੇ ਵਿੱਚ ਸਾਡੇ ਬੱਚੇ ਅਤੇ ਬੱਚੀਆਂ ਜਦੋਂ ਆਪਣੀ ਜ਼ਿੰਦਗੀ ਨੂੰ ਜਿਉ ਰਹੇ ਆ, ਇੱਦਾਂ ਦਾ ਜਦੋਂ ਮਾਹੌਲ ਵੇਖਣ ਡਏ ਆ, ਫਿਰ ਉੱਦਾਂ ਦੇ ਉਹਨਾਂ ਦੇ ਚਾਅ ਹੋ ਗਏ, ਉੱਦਾਂ ਦਾ ਹੀ ਉਹਨਾਂ ਨੂੰ ਲੱਗਦਾ ਕਿ ਇੱਦਾਂ ਦੇ ਹੀ ਬਣਨਾ ਉੱਦਣ ਨੂੰ। ਉਹਨਾਂ ਦੇ ਮਨ 'ਚ ਸਾਰਾ ਕੁਛ, ਤੁਸੀਂ ਕਿਸੇ ਵੀ ਅੱਜ ਕੱਲ੍ਹ ਮੁੰਡੇ ਕੁੜੀ ਨੂੰ ਕਿਸੇ ਟਾਵੇਂ ਵਿਰਲੇ ਨੂੰ ਛੱਡ ਕੇ ਸਵਾਲ ਕਰਕੇ ਵੇਖੋ ਤੁਸੀਂ ਵੀ ਡੀਜੇ ਇੱਕ ਰਾਤ ਪਹਿਲਾਂ ਵਜਾਉਣਾ ਜਾਂ ਨਹੀਂ ਵਜਾਉਣਾ, ਤੁਹਾਨੂੰ ਟਾਵੇਂ ਵਿਰਲਾ ਕੋਈ ਮੁੰਡਾ ਜਾਂ ਕੁੜੀ ਇੱਦਾਂ ਦਾ ਨਜ਼ਰ ਆਊਗਾ ਜਿਹੜਾ ਕਹੂਗਾ ਕਿ ਨਹੀਂ, ਸਾਡਾ ਇੱਦਾਂ ਦੇ ਗੰਦਿਆਂ ਗੀਤਾਂ ਦੇ ਨਾਲ, ਡੀਜਿਆਂ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੈਗਾ, ਅਦਰਵਾਈਜ਼ ਮੂੰਹ ਫੁਲਾ ਲੈਣਗੇ ਮੂੰਹ। ਇੱਦਾਂ ਦੇ ਹਾਲਾਤ ਸਾਡੇ ਬਣ ਗਏ। ਕਿਉਂ ਹੋ ਗਿਆ ਭਲਾ? ਕਿਉਂਕਿ ਉਹਨਾਂ ਦੇ ਮਨ ਦੀ ਅੰਦਰਲੀ ਤਿਆਰੀ ਨਹੀਂ ਹੋਈ। ਹੁਣ ਜੇ ਧੱਕੇ ਦੇ ਨਾਲ ਉਹਨਾਂ ਨੂੰ ਕਹੋਗੇ ਕਿ ਨਹੀਂ ਆਪਾਂ ਤੁਹਾਨੂੰ ਇੰਝ ਨਹੀਂ ਕਰਨ ਦੇਣਾ, ਅਗਲੇ ਕਹਿਣਗੇ ਪਾਪਾ ਨਾ ਕਰਨ ਦੇ ਕੋਈ ਗੱਲ ਨਹੀਂ, ਜਦੋਂ ਮੈਂ ਆਪਣੀ ਜੀ ਉਮਰ ਦੇ ਵਿੱਚ ਆ ਗਿਆ ਉਦੋਂ ਤਾਂ ਮੈਂ ਕਰੂੰਗਾ।
ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਆਪਾਂ ਆਪਣੇ ਆਸੇ-ਪਾਸੇ ਗੁਰੂ ਘਰਾਂ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਥੋੜ੍ਹਾ ਜਿਹਾ ਮਾਹੌਲ ਇੱਦਾਂ ਦਾ ਬਣਾ ਕੇ ਰੱਖੀਏ ਕਿ ਸਾਡੇ ਬੱਚੇ ਥੋੜ੍ਹਾ ਜਿਹਾ ਕੰਪੈਰੀਜ਼ਨ ਕਰ ਸਕਣ, ਥੋੜ੍ਹਾ ਜਿਹਾ ਉਹਨਾਂ ਨੂੰ ਲੱਗੇ ਤਾਂ ਸਹੀ ਕਿ ਆਹ ਸਾਡਾ ਸੱਭਿਆਚਾਰ ਆ ਅਤੇ ਆਹ ਵਾਲਾ ਸਾਡਾ ਸੱਭਿਆਚਾਰ ਨਹੀਂ ਹੈਗਾ। ਸੋ ਮੈਨੂੰ ਇਹ ਲੱਗਦਾ ਹੈਗਾ ਕਿ ਘੱਟੋ ਘੱਟ ਕੁਝ ਕਸੂਰ ਆਪਣਾ ਹੈਗਾ ਆ, ਜਿਹੜਾ ਕਸੂਰ ਘੱਟੋ ਘੱਟ ਸਾਡਾ ਆਪਣਾ ਆ, ਆਪਾਂ ਉਹਨੂੰ ਤਾਂ ਮਾੜਾ ਮੋਟਾ ਠੀਕ ਕਰਨ ਦੇ ਯਤਨ ਉਪਰਾਲੇ ਕਰ ਲਈਏ, ਫਿਰ ਮੈਨੂੰ ਲੱਗਦਾ ਕਿ ਕਾਫੀ ਕੁਝ ਜ਼ਰੂਰ ਠੀਕ ਹੋ ਜਾਊਗਾ। ਅਖੀਰ ਦੇ ਵਿੱਚ ਜਿਹੜਾ ਉਹ ਮੁੰਡੇ ਵਾਲਾ ਪਰਿਵਾਰ ਤੇ ਕੁੜੀ ਵਾਲਾ ਪਰਿਵਾਰ, ਜਿਸ ਪਰਿਵਾਰ ਦੇ ਮਸਲੇ ਨੂੰ ਮਾਮਲਾ ਜਿਹੜਾ ਉੱਭਰਿਆ ਸੀਗਾ ਬਹੁਤ ਜ਼ਿਆਦਾ ਆਧਾਰ ਬਣਾ ਕੇ ਮੈਂ ਗੱਲ ਕੀਤੀ ਆ, ਮੈਂ ਉਹਨਾਂ ਦੋਹਾਂ ਪਰਿਵਾਰਾਂ ਨੂੰ ਕਹਿਣਾ ਚਾਹੂੰਗਾ ਕਿ ਭਲਿਓ ਤੁਸੀਂ ਹੁਣ ਅੱਜ ਇਹ ਗੱਲ ਕਹਿਤੀ ਹੈ ਨਾ ਕਿ ਸਾਡਾ ਆਪਸ ਵਿੱਚ ਜਿੱਦਾਂ ਵੀ ਹੈਗਾ ਸਮਝੌਤਾ ਹੋ ਗਿਆ, ਹੁਣ ਤੁਹਾਨੂੰ ਤੁਹਾਡਾ ਸਮਝੌਤਾ ਮੁਬਾਰਕ ਹੈ। ਤੁਸੀਂ ਜਿੱਦਾਂ ਵੀ ਸੀ, ਕਿਸੇ ਦਾ ਕਸੂਰ ਕਿਹਦਾ ਸੀਗਾ ਕਿਹਦਾ ਨਹੀਂ ਸੀਗਾ, ਦੋਹਾਂ ਦਾ ਕਸੂਰ ਸੀਗਾ ਜਾਂ ਕੁਛ ਕਸੂਰ ਉਹਦਾ ਸੀ ਕੁਛ ਕਸੂਰ ਉਹਦਾ ਸੀਗਾ, ਜੋ ਵੀ ਸੀਗਾ ਆ ਜਾ ਕੇ ਤੁਸੀਂ ਇਹ ਸਾਰੇ ਮਾਮਲੇ ਨੂੰ ਠੀਕ ਕਰੋ। ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੇ ਤੁਹਾਡੇ ਦੋਨਾਂ ਦੇ ਪਰਿਵਾਰਾਂ ਦੇ ਹਿਰਦੇ ਸ਼ਾਂਤ ਹੋਣ ਔਰ ਉਹ ਲੜਕਾ ਵੀ ਤੇ ਲੜਕੀ ਵੀ ਉਹ ਖੁਸ਼ੀ-ਖੁਸ਼ੀ ਆਪਦਾ ਜੀਵਨ ਬਸਰ ਕਰ ਸਕਣ। ਇੱਕ ਤਾਂ ਇਹ ਬੇਨਤੀ ਕਰਦਾ, ਤੇ ਦੂਸਰੀ ਬੇਨਤੀ ਆ ਸੋਸ਼ਲ ਮੀਡੀਆ ਦੇ ਉੱਪਰ ਜਿਨ੍ਹਾਂ ਨੇ ਪੂਰੀ ਧੱਕ ਪਾਈ ਉਹ ਸੀਗੀ, ਸਾਨੂੰ ਵੀਡੀਓ ਚਾਹੀਦੀ ਹੈ, ਅਸੀਂ ਉਹ ਵੀਡੀਓ ਦੇਖਣੀ ਚਾਹੁੰਦੇ ਹਾਂ। ਭਲਿਓ ਕੀ ਲੈਣਾ ਤੁਸੀਂ ਉਸ ਵੀਡੀਓ ਤੋਂ ਯਾਰ, ਅਕਲ ਨੂੰ ਹੱਥ ਮਾਰੋ ਮਾੜਾ ਜਿਹਾ, ਆਪਾਂ ਕੀ ਲੈਣਾ ਦੇਣਾ ਉਸ ਵੀਡੀਓ ਤੋਂ, ਤੁਸੀਂ ਕੀ ਲੈਣਾ ਇਸ ਗੱਲ ਦੇ ਵਿੱਚੋਂ? ਹੋਰ ਬਹੁਤ ਸਾਰੇ ਮਸਲੇ ਤੁਹਾਡੇ ਆਪਦੇ ਪੰਜਾਬ ਦੇ ਹੈਗੇ ਆ ਖਾਲਸਾ ਜੀ, ਉਹ ਜਿਹੜੇ ਇੱਦਾਂ ਦੇ ਵੀਡੀਓਜ਼ ਮੰਗਦੇ ਉਹਨਾਂ ਨੂੰ ਕਹਿਣਾ ਚਾਹੁੰਦਾ ਹੱਥ ਬੰਨ੍ਹ ਕੇ ਦੇਖੋ ਤੁਹਾਡੇ ਪੰਜਾਬ ਦੇ ਹਾਲਾਤ, ਤੁਹਾਡਾ ਪੰਜਾਬ, ਤੁਹਾਡਾ ਸੱਭਿਆਚਾਰ ਖੁਰਦਾ ਜਾ ਰਿਹਾ ਭਲਿਓ, ਤੁਹਾਡੇ ਪੰਜਾਬ ਦੀ ਮਿੱਟੀ ਖੁਰਦੀ ਜਾ ਰਹੀ ਹੈ, ਤੁਹਾਡੇ ਪੰਜਾਬ ਦੀ ਮਿੱਟੀ ਜਿਹਨੂੰ ਤੁਹਾਡੇ ਪੁਰਖਿਆਂ ਨੇ ਲਹੂ ਦੇ ਨਾਲ ਸਿੰਜਿਆ, ਅੱਜ ਪ੍ਰਵਾਸੀ ਲੋਕ ਇੱਥੇ ਆਣ ਕੇ ਪਾਨ ਦੇ ਥੁੱਕ ਦੇ ਨਾਲ ਇਹਨੂੰ ਲਾਲ ਕਰਦੇ ਪਏ ਜੇ, ਧਿਆਨ ਉਧਰ ਨੂੰ ਕਰ ਲਓ। ਉੱਦਾਂ ਦੇ ਵੀ ਬਹੁਤ ਸਾਰੇ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਹਕੂਮਤਾਂ ਦਾ ਧੱਕਾ, ਉਹ ਸਾਰੇ ਕਾਸੇ ਨੂੰ ਦੇਖੋ, ਉਹ ਵੀਡੀਓਜ਼ ਦੇਖੋ, ਕੁਛ ਚੰਗੀਆਂ ਚੀਜ਼ਾਂ ਨੂੰ ਵੇਖੋ, ਆਪਣੇ ਅੰਦਰ ਉੱਦਾਂ ਦੇ ਉਲਾਸ, ਉੱਦਾਂ ਦੇ ਜਜ਼ਬਾਤ, ਉੱਦਾਂ ਦੇ ਜਜ਼ਬੇ ਪੈਦਾ ਕਰੋ, ਜਿਸ ਕਿਸਮ ਦੇ ਜਜ਼ਬੇ ਪੈਦਾ ਕਰਨ ਦੇ ਨਾਲ ਤੁਸੀਂ ਆਪਣੇ ਪੰਥ ਅਤੇ ਪੰਜਾਬ ਤੋਂ ਲੈ ਕੇ ਮਨੁੱਖਤਾ ਤੱਕ ਦਾ ਭਲਾ ਕਰਨ ਦੇ ਸਮਰੱਥ ਬਣ ਸਕਦੇ ਹੋ। ਪਾਤਸ਼ਾਹ ਜੀ ਨੇ ਇੱਦਾਂ ਦੇ ਤੁਹਾਨੂੰ ਬਣਾਇਆ, ਸਾਨੂੰ ਸਾਰਿਆਂ ਨੂੰ ਬਣਾਇਆ, ਅਸੀਂ ਮਾੜਾ ਮੋਟਾ ਇੱਦਾਂ ਦੇ ਕੰਮਾਂ 'ਚ ਯੋਗਦਾਨ ਪਾ ਕੇ ਜਾਈਏ ਔਰ ਉਹ ਜਿਹੜੀ ਵੀਡੀਓ ਆ ਉਹਨੂੰ ਆਪਾਂ ਲੱਭਣ ਦੀ ਕੋਸ਼ਿਸ਼ ਨਾ ਕਰੀਏ, ਨਾ ਮੰਗੋ ਕਿਸੇ ਦੇ ਕੋਲੋਂ, ਤੁਸੀਂ ਕੀ ਲੈਣਾ ਦੇਣਾ ਕਿਸੇ ਦੇ ਮਸਲੇ ਦੇ ਵਿੱਚੋਂ। ਇੱਕ ਗੱਲ, ਤੇ ਦੂਸਰੀ ਗੱਲ, ਜਿੱਦਾਂ ਪਹਿਲਾਂ ਕਹਿ ਕੇ ਹਟਿਆ ਕਿ ਉਨੀ ਧੂੜ ਤਾਂ ਉਸ ਕੁੜੀ ਨੇ ਆਪਣੇ ਖੇਤਾਂ ਦੇ ਵਿੱਚ ਟਰੈਕਟਰ ਦੇ ਰਾਹੀਂ ਨਹੀਂ ਉਡਾਈ ਹੋਣੀ, ਜਿੰਨੀ ਆਪਾਂ ਪਿਛਲੇ ਆ ਦੋ ਕੁ ਦਿਨਾਂ ਤੋਂ ਲੈ ਕੇ ਇਸ ਮਸਲੇ ਦੀ ਸੋਸ਼ਲ ਮੀਡੀਆ ਦੇ ਉੱਪਰ, ਖਾਸ ਕਰਕੇ ਫੇਸਬੁੱਕ ਆਦਿ ਦੇ ਉੱਪਰ ਉਡਾਈ ਹੋਈ ਹੈ। ਉਸ ਧੂੜ ਨੂੰ ਹੌਲੀ ਹੌਲੀ ਕਰਕੇ ਥੱਲੇ ਆ ਲੈਣ ਦਿਓ, ਬਰਸਾਤਾਂ ਦੇ ਦਿਨ ਵਾ, ਐਨ ਜਰਾ ਟਿਕ ਟੁਕ ਜਾਊਂਗੀ। ਹੋਰ ਬਹੁਤ ਮਸਲੇ ਹੈਗੇ ਆ, ਉਹਨਾਂ ਮਸਲਿਆਂ ਦੇ ਸਬੰਧ ਵਿੱਚ ਚਰਚਾ ਕਰੋ, ਗੰਭੀਰ ਹੋਵੋ ਖਾਲਸਾ ਜੀ, ਸਿਰ ਜੋੜ ਕੇ ਬੈਠੋ ਪੰਜਾਬੀਓ। ਜਿਹੜੇ ਬੈਠੇ ਆ ਉਹ ਬੈਠੇ ਹੋਏ ਆ, ਉਹਨਾਂ ਨੂੰ ਪਤਾ ਹੈਗਾ ਸਿਰ ਜੋੜ ਕੇ, ਔਰ ਉਹ ਸੰਘਰਸ਼ ਵੀ ਕਰਦੇ ਪਏ ਆ, ਉਹ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਚਿੰਤਤ ਵੀ ਹੈਗੇ ਆ, ਚਿੰਤਾਵਾਂ ਵੀ ਕਰਦੇ ਹੈਗੇ ਆ, ਵਿਚਾਰ ਵਟਾਂਦਰੇ ਵੀ ਕਰਦੇ ਆ, ਬੈਠ ਬੈਠ ਕੇ ਸੰਵਾਦ ਵੀ ਕਰਦੇ ਆ। ਭਲਿਓ ਬਾਕੀ ਉਹਨੂੰ ਵੀ ਕਹਿਣਾ ਚਾਹੁੰਦਾ, ਉਹਨਾਂ ਦੇ ਨਾਲ ਜੁੜੋ, ਉਹਨਾਂ ਦੇ ਕੋਲ ਜਾ ਕੇ ਬੈਠੋ। ਜੇ ਵਾਧੂ ਪੈਸੇ ਕਿਸੇ ਦੇ ਕੋਲ ਹੈਗੇ ਆ ਉਡਾਉਣ ਨੂੰ ਤਾਂ ਉਹਨਾਂ ਨੂੰ ਜਾ ਕੇ ਉਦੋਂ ਦਿਓ ਦਸਵੰਧ, ਜਿਹੜੇ ਕੁਝ ਖਰਾ ਖਰਾ ਪੰਜਾਬ ਦਾ ਲੋਚਦੇ ਆ, ਜਿਹੜੇ ਪੰਜਾਬ ਦਾ ਦਰਦ ਆਪਦੇ ਇੱਥੇ ਸੀਨਿਆਂ 'ਚ ਪਾਲ ਕੇ ਬੈਠੇ ਹੋਏ ਆ, ਉਹ ਤਾਂ ਮਾੜਾ ਮੋਟਾ ਤੁਹਾਡਾ ਭਲਾ ਕਰ ਦੇਣਗੇ।
ਵਰਨਾ ਆ ਸਾਡੇ ਸਾਹਮਣੇ ਆ ਸਾਰੇ ਹਾਲਾਤ, ਦੇਖੀ ਚਲੋ ਉੱਦਾਂ ਦੀਆਂ ਵੀਡੀਓਜ਼, ਮੰਗੀ ਚਲੋ ਇੱਕ ਦੂਜੇ ਦੇ ਕੋਲੋਂ, ਦੇਖਦੇ ਰਹੋ, ਲੈਂਦੇ ਰਹੋ ਨਜ਼ਾਰੇ ਇੱਦਾਂ ਦੇ ਪੁੱਠੇ ਸਿੱਧੇ ਕੰਮਾਂ ਦੇ। ਤੁਹਾਡਾ ਪੰਜਾਬ, ਤੁਹਾਡੀ ਪੱਤ ਖਾਲਸਾ ਜੀ ਤੁਹਾਡੇ ਸਾਹਮਣੇ ਪੰਜਾਬੀਓ ਲੁੱਟੀ ਜਾ ਰਹੀ ਹੈ। ਉਸ ਲੁੱਟਦੀ ਹੋਈ ਪੱਤ ਨੂੰ ਬਚਾ ਲਓ, ਉਸ ਸ਼ਾਨਾ ਮੱਤੇ ਅਤੇ ਅਮੀਰ ਸੱਭਿਆਚਾਰ ਨੂੰ ਜਿਹੜਾ ਇੱਥੋਂ ਖਤਮ ਹੁੰਦਾ ਜਾ ਰਿਹਾ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ, ਉਹਨੂੰ ਬਚਾ ਲਓ, ਬਚਾ ਲਓ, ਬਚਾ ਲਓ। ਇਹੀ ਮੇਰੀ ਬੇਨਤੀ ਹੈ। ਆਪਣਾ ਧਿਆਨ ਵੱਧ ਤੋਂ ਵੱਧ, ਆਪਣਾ ਸਮਾਂ ਇੱਧਰਲੇ ਪਾਸੇ ਨੂੰ ਲਾਓ ਤਾਂ ਜੋ ਪੰਥ ਪੰਜਾਬ ਦੇ ਵਿਹੜਿਆਂ ਦੇ ਵਿੱਚ ਖੁਸ਼ੀਆਂ ਭਰੇ ਮਾਹੌਲ ਆ ਸਕਣ ਔਰ ਸਹੀ ਮਾਇਨਿਆਂ ਦੇ ਵਿੱਚ ਉਹ ਆਜ਼ਾਦੀ, ਜਿਸ ਆਜ਼ਾਦੀ ਦੇ ਆਇਆਂ, ਜਿਸ ਹਕੂਮਤ ਦੇ ਹੁੰਦਿਆਂ, ਉਹ ਹਕੂਮਤ ਇੱਦਾਂ ਦਾ ਮਾਹੌਲ ਨਹੀਂ ਜਿੱਦਾਂ ਦਾ ਇੱਥੇ ਸਿਰਜਿਆ ਹੋਇਆ ਇਸ ਵੇਲੇ ਦੀਆਂ ਹਕੂਮਤਾਂ ਨੇ, ਖਰਾ ਇਨਵਾਇਰਮੈਂਟ ਸਾਨੂੰ ਦੇਣ। ਆਪਾਂ ਇੱਦਾਂ ਦੇ ਆਜ਼ਾਦੀ ਵਾਲੇ ਰਾਜ ਭਾਗ ਦੀ ਕਲਪਨਾ ਕਰਦੇ ਹਾਂ ਔਰ ਇੱਦਾਂ ਦੇ ਰਾਜ ਭਾਗ ਦੀ ਆਪਾਂ ਅਰਦਾਸ ਵੀ ਕਰਦੇ ਹਾਂ ਕਿ ਅਕਾਲ ਪੁਰਖ ਵਾਹਿਗੁਰੂ ਜੀ ਪੰਜਾਬ ਦੀ ਧਰਤੀ ਦੇ ਵਾਸ਼ਿੰਦਿਆਂ ਨੂੰ ਉਸ ਕਿਸਮ ਦੇ ਰਾਜ ਭਾਗ ਬਖਸ਼ਿਸ਼ ਕਰੋ। ਉਸ ਕੁੜੀ ਦਾ ਤੇ ਉਸ ਮੁੰਡੇ ਦਾ ਜਿਹੜਾ ਇਹ ਮਾਮਲਾ ਸੀਗਾ, ਇਹਨੂੰ ਇੱਥੇ ਹੀ ਛੱਡ ਦਿਓ ਹੁਣ, ਬਸ ਬਸ ਇਸ ਤੋਂ ਅੱਗੇ ਆਪਾਂ ਹੋਰ ਜ਼ਿਆਦਾ ਨਾ ਵਧੀਏ, ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਜੀਣ ਦਈਏ ਤੇ ਆਪਣੀ ਜ਼ਿੰਦਗੀ ਆਪਾਂ ਪੰਥ ਪੰਜਾਬ ਦੇ ਲੇਖੇ ਮਾੜੀ ਮੋਟੀ ਜ਼ਰੂਰ ਲਾਈਏ, ਆਪਣਾ ਧਿਆਨ ਇੱਧਰ ਨੂੰ ਹੀ ਲਾਈਏ ਜ਼ਿਆਦਾਤਰ, ਉਹਦਾ ਫਾਇਦਾ ਹੋਊਗਾ। ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਨਸਲਾਂ ਨੂੰ ਉਹਦਾ ਫਾਇਦਾ ਹੋਊਗਾ, ਸਾਨੂੰ ਆਪ ਨੂੰ ਇੱਕ ਤਸੱਲੀ ਹੋਊਗੀ ਕਿ ਮੈਂ ਕੁਝ ਚੰਗਾ ਛੱਡ ਕੇ ਜਾ ਰਿਹਾ, ਮੈਂ ਕੁਝ ਖਰੀਆਂ ਪੈੜਾਂ ਆਪਣੇ ਪਿੱਛੇ ਛੱਡ ਕੇ ਜਾ ਰਿਹਾ। ਬਹੁਤ ਬਹੁਤ ਧੰਨਵਾਦ।